ਹੋਮ ਮਿਨਿਸਟਰ ਤੁਹਾਡਾ, ਇੱਥੇ ਲੈਫਟੀਨੈਂਟ ਗਵਰਨਰ ਤੁਹਾਡਾ, ਉਸ ਤੋਂ ਬਾਅਦ ਤੁਸੀਂ ਕਹਿੰਦੇ ਹੋ ਕਿ ਜੀ ਇਹ ਪਾਕਿਸਤਾਨ ਨੇ ਕਰ ਦਿਆ ਔਰ ਉਸਨੇ ਕਰ ਦਿਆ। ਭਾਈ ਸਾਹਿਬ, ਪਾਕਿਸਤਾਨ ਨੇ ਕਰ ਦਿਆ तो आप क्या कर ਰਹੇ ਹੋ? ਸਾਡੀ ਸੀਆਈਡੀ ਇਤਨੀ ਸਖਤ ਹੈ, ਸਾਡਾ ਰਾਅ ਇਤਨਾ ਸਖਤ ਹੈ, ਉਹ ਕਿੱਧਰ ਮਰ ਗਏ ਤੇ ਸਾਰੇ ਕਿ ਸਾਡਾ ਜਿਹੜਾ ਉਹ ਇਤਨੇ 30 ਬੰਦੇ ਜਿਹੜੇ ਉੱਤੇ ਨੁਕਸਾਨ ਕਰ ਦਿੱਤੇ। ਨਰਿੰਦਰ ਮੋਦੀ ਜੀ ਬੈਠੇ ਜਿਹੜੇ ਕਹਿੰਦੇ ਸਾਡੀ 56 ਇੰਚ ਦੀ ਛਾਤੀ ਹੈ। ਉਸ ਤੋਂ ਬਾਅਦ ਹੋਮ ਮਿਨਿਸਟਰ ਜਿਹੜੇ ਨੇ ਅਮਿਤ ਸ਼ਾਹ ਜੀ ਬੈਠੇ, ਜਿਹੜੇ ਕਹਿੰਦੇ ਕਿ ਜੀ ਸਾਡੇ ਪੁੱਛੇ ਬਗੈਰ ਤਾਂ ਪਰਿੰਦਾ ਵੀ ਜਿਹੜਾ ਬਾਰਡਰ ਤੋਂ ਨਹੀਂ ਕ੍ਰਾਸ ਹੋ ਸਕਦਾ। ਜੰਮੂ ਕਸ਼ਮੀਰ ਦੇ ਅੰਦਰ ਜਿਹੜਾ ਹੈ ਪਿਛਲੇ 10-11 ਸਾਲ ਤੋਂ ਮਤਲਬ ਚੁਣੀ ਹੋਈ ਸਰਕਾਰ ਪਹਿਲੇ ਹੈ ਹੀ ਨਹੀਂ ਸੀ, ਹੁਣ ਚੁਣੀ ਹੋਈ ਸਰਕਾਰ ਹੈ ਤਾਂ ਉਸ ਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ, ਕਿਉਂਕਿ ਐਲਜੀ ਕੋਲ ਸਾਰੀਆਂ ਪਾਵਰਾਂ ਦਿੱਤੀ ਦੀਆਂ ਤਾਂ ਐਲਜੀ ਦਾ ਉਹ ਜਿਹੜਾ ਖੇਲ ਖੇਲਣਾ ਇੱਥੇ ਖੇਲੇ ਜਾ ਰਿਹਾ ਹੈ।
ਫੇਲੀਅਰ ਸਰਕਾਰ ਦਾ ਮੰਨਦੇ ਹੋ ਕਿ ਸਰਕਾਰ ਨੇ ਆਪਣੀ ਭੂਮਿਕਾ ਨਹੀਂ ਚੰਗੇ ਤਰੀਕੇ ਨਾਲ ਨਿਭਾਈ?
ਅਗਰ ਇਸ ਤਰੀਕਾ ਦੀ ਸਾਡੀ ਸੁਰੱਖਿਆ ਏਜੰਸੀਆਂ ਜਿਹੜੀਆਂ, ਜਿਨ੍ਹਾਂ ਨੂੰ ਪਤਾ ਹੀ ਕੱਖ ਨਹੀਂ ਲੱਗਦਾ, ਤਾਂ ਫਿਰ ਤਾਂ ਮੰਨ ਲਓ ਉਹਦਾ ਦਿਨ ਦੁਪਹਿਰੇ 2 ਵਜੇ, 2:30 ਵਜੇ, 3 ਵਜੇ ਆ ਕੇ ਬੰਦੇ ਨੂੰ ਦਿਨ ਦੁਪਹਿਰੇ ਮਾਰ ਦਿੱਤਾ ਅਗਰ, ਤਾਂ ਤੁਸੀਂ ਕਿੱਥੇ ਸੇਫ ਹੋ, ਮੈਂ ਕਿੱਥੇ ਸੇਫ ਹਾਂ, ਜਾਂ ਦਿੱਲੀ ਵਿੱਚ ਬੈਠੇ ਵਾਲਾ ਬੰਦਾ ਕਿੱਥੇ ਸੇਫ ਹੈ, ਪੰਜਾਬ ਬੈਠੇ ਵਾਲਾ ਬੰਦਾ ਕਿੱਥੇ ਸੇਫ ਹੈ?
ਅਮਿਤ ਸ਼ਾਹ ਜੀ ਵੀ ਕਹਿੰਦੇ ਕਿ ਅਸੀਂ ਹੁਣ ਗੋਡੇ ਨਹੀਂ ਟੇਕਾਂਗੇ, ਜਿਨ੍ਹਾਂ ਨੇ ਵੀ ਇਹ ਕੀਤਾ ਹੈ ਜ਼ਿੰਮੇਵਾਰਾਂ ਨੂੰ ਅਸੀਂ ਜ਼ਰੂਰ ਸਜ਼ਾ ਦੇਵਾਂਗੇ, ਬਖਸ਼ਿਆ ਨਹੀਂ ਜਾਵੇਗਾ ਕਹਿੰਦੇ।
ਇਹ ਜਿਹੜੀ ਤੁਸੀਂ ਕਹਾਣੀ ਸੁਣਾ ਰਹੇ ਹੋ ਸਾਨੂੰ ਕਿ ਬਾਰ-ਬਾਰ ਕਿ ਅਸੀਂ ਗੋਡੇ ਨਹੀਂ ਟੇਕਾਂਗੇ, ਜਨਾਬ ਗੋਡੇ ਨਹੀਂ ਟੇਕੋ ਬਲਕਿ ਲੱਤਾਂ ਤੇ ਖੜੇ ਹੋ। ਉਹ 40 ਨੌਜਵਾਨ ਜਿਹੜੇ ਸਾਡੇ ਜਿਸ ਟਾਈਮ 40 ਬੱਚੇ ਜਿਹੜੇ ਸਾਡੇ ਮਾਰੇ ਸਨ, ਇਹਨਾਂ ਨੇ 300 ਕਿਲੋ ਆਰਡੀਐਕਸ ਲਿਆ ਕੇ ਪੁਲਵਾਮਾ ਕੀਤਾ ਸੀ, ਉਸ ਟਾਈਮ ਅਸੀਂ ਜਵਾਬ ਦੇ ਦਿੱਤਾ ਹੁੰਦਾ ਤਾਂ ਉਹਨਾਂ 40 ਬੱਚਿਆਂ ਨਾਲ ਸਾਡੇ ਨਾਲ ਇਨਸਾਫ ਹੁੰਦਾ ਸੀ। ਇਹ ਮਸਲਾ ਜਿਹੜਾ 30 ਸਾਲ ਤੋਂ ਚੱਲਦਾ ਹੈ, ਅੱਗੇ ਵੀ ਚੱਲਦਾ ਰਹੇਗਾ, ਸਾਡੀ ਜਾਨਾਂ ਇਸ ਤਰ੍ਹਾਂ ਜਾਂਦੀਆਂ ਰਹਿਣਗੀਆਂ, ਇਸੇ ਤਰ੍ਹਾਂ ਹੋਮ ਮਿਨਿਸਟਰ ਸਾਹਿਬ ਆਉਂਦੇ ਰਹਿਣਗੇ, ਇਸੇ ਤਰ੍ਹਾਂ ਪ੍ਰਾਈਮ ਮਿਨਿਸਟਰ ਸਾਹਿਬ ਆਉਂਦੇ ਰਹਿਣਗੇ ਔਰ ਲੋਕਾਂ ਨੂੰ ਠੱਗਦੇ ਰਹਿਣਗੇ। ਠੱਗਣ ਵਾਲਾ ਕੰਮ ਜਿਹੜਾ ਬੰਦ ਕਰਕੇ ਹੁਣ ਸਰਕਾਰ ਨੂੰ ਕੋਈ ਕੜਾ ਕਦਮ ਲੈਣਾ ਚਾਹੀਦਾ, ਜਿਸ ਦਾ ਇੱਕ ਵੰਸ ਫਾਰ ਆਲ ਜਿਹੜਾ ਸੋਲੂਸ਼ਨ ਨਿਕਲੇ।
ਬੀਤੀ ਦਿਨੀ ਤੁਸੀਂ ਲੋਕਾਂ ਨੇ ਸਭ ਦੇਖਿਆ ਕਿ ਪਹਿਲਗਾਮ ਦੇ ਵਿੱਚ ਕੀ ਹੋਇਆ। ਅੱਤਵਾਦੀਆਂ ਨੇ ਅਣਮਨੁੱਖੀ ਅਧਿਕਾਰਾਂ ਵਾਂਗੂ ਅਣਮਨੁੱਖੀ ਤਸ਼ੱਦਦ ਕੀਤਾ ਗਿਆ, ਲੋਕਾਂ ਨੂੰ ਮਾਰਿਆ ਗਿਆ ਤੇ ਇਸ ਦੀ ਨਿੰਦਿਆ ਸਭ ਨੇ ਕੀਤੀ। ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਵਰਕਰ ਵੀ ਉੱਥੇ ਪਹੁੰਚੇ, ਉਹਨਾਂ ਨੇ ਵੀ ਕਿਹਾ ਕਿ ਬਹੁਤ ਗਲਤ ਹੈ। ਉਹਨਾਂ ਨੇ ਪ੍ਰੋਟੈਸਟ ਵੀ ਅੱਜ ਜਿਹੜਾ ਕੀਤਾ ਸੁੰਜਵਾਂ ਦੇ ਵਿੱਚ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ Safeer Choudhary ਜੀ ਨੇ, ਇਹਨਾਂ ਨੇ ਖਾਸ ਤੌਰ ਦੇ ਉੱਤੇ ਪ੍ਰੋਟੈਸਟ ਕੀਤਾ। ਇਹਨਾਂ ਨੇ ਕਿਹਾ ਕਿ ਉਹ ਏਜੰਸੀਆਂ ਕਿੱਥੇ ਨੇ ਦੇਸ਼ ਦੀਆਂ ਜਿਹੜੀਆਂ ਕਹਿੰਦੀਆਂ ਨੇ ਕਿ ਅਸੀਂ ਹਰ ਵੇਲੇ ਸੁਰੱਖਿਆ ਦੇ ਲਈ ਖੜ੍ਹੇ ਹਾਂ, ਅਸੀਂ ਦੇਸ਼ ਨੂੰ ਜਿਹੜਾ ਕਾਇਮ ਕੀਤਾ ਹੋਇਆ, ਆਵਾਮ ਨੂੰ ਬਚਾਇਆ ਹੋਇਆ, ਪਰ 28 29 ਦੇ ਨੇੜੇ ਤੇੜੇ ਲੋਕਾਂ ਨੂੰ ਮਾਰ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ। ਅਜਿਹੇ ਸਵਾਲ ਚੁੱਕੇ ਗਏ ਨੇ। ਅੱਜ ਇਹਨਾਂ ਨੇ ਪ੍ਰੋਟੈਸਟ ਕੀਤਾ ਸੀ ਸੁੰਜਵਾਂ ਦੇ ਵਿੱਚ, ਸਾਡੇ ਨਾਲ ਨੇ ਚੌਧਰੀ ਸਰ, ਤੁਸੀਂ ਅੱਜ ਪ੍ਰੋਟੈਸਟ ਕੀਤਾ, ਹਾਲਾਂਕਿ ਪ੍ਰੋਟੈਸਟ ਕਰਨ ਦਾ ਮਕਸਦ ਇਹੀ ਸੀਗਾ ਕਿ ਜਿਹੜੇ ਲੋਕਾਂ ਨੂੰ ਮਾਰਿਆ ਗਿਆ ਤਕਰੀਬਨ 27 28 ਦੇ ਨੇੜੇ ਤੇੜੇ, ਜਿਨ੍ਹਾਂ ਨੂੰ ਅੱਤਵਾਦੀਆਂ ਨੇ ਮਾਰ ਦਿੱਤਾ, ਇਸ ਕਰਕੇ ਤੁਸੀਂ ਪ੍ਰੋਟੈਸਟ ਕੀਤਾ। ਤੁਸੀਂ ਕਾਰਨ ਕੀ ਮੰਨਦੇ ਹੋ ਕਿ ਏਜੰਸੀਆਂ ਕਿਉਂ ਢਿੱਲੀਆਂ ਰਹੀਆਂ? ਤੁਹਾਡੀ ਜਿਹੜੇ ਇਹ ਸਵਾਲ ਸੀਗੇ ਅੱਜ।
ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਤੁਹਾਡਾ ਧੰਨਵਾਦ ਕਰਾਂਗਾ ਕਿ ਤੁਸੀਂ ਸਾਨੂੰ ਮੌਕਾ ਦਿੱਤਾ ਇੱਥੇ ਗੱਲ ਰੱਖਣ ਦਾ, ਕਿਉਂਕਿ ਅੱਜ ਦੇ ਦੌਰ 'ਚ ਹਿੰਦੁਸਤਾਨ ਦੇ ਵਿੱਚ ਅਗਰ ਗੱਲ ਰੱਖੀ ਜਾਏ ਤਾਂ ਸਭ ਤੋਂ ਵੱਡੀ ਗੱਲ ਉਹੀ ਹੈ।
ਜੀ।
ਅੱਜ ਤਾਂ ਖਾਸ ਕਰਕੇ ਜੰਮੂ ਕਸ਼ਮੀਰ ਵਿੱਚ ਦੇਖਿਆ ਜਾਏ, ਇੱਥੇ ਤਾਂ ਵੈਸੇ ਬੰਦੇ ਨੂੰ ਬੋਲਣ ਨਹੀਂ ਦਿੱਤਾ ਜਾਂਦਾ ਵੀ ਥੋੜਾ ਜਿਹਾ ਅਗਰ ਆਵਾਜ਼ ਮੂੰਹ ਤੋਂ ਕੱਢੀ ਨਹੀਂ ਤਾਂ ਉਸ ਵਾਸਤੇ PSA ਤਿਆਰ ਹੁੰਦਾ ਹੈ। ਇੱਕ PSA ਅਗਰ ਪੰਜਾਬੀ ਭਰਾਵਾਂ ਨੂੰ ਸਮਝ ਨਹੀਂ ਆਏਗਾ ਤਾਂ ਪਬਲਿਕ ਸੇਫਟੀ ਐਕਟ ਹੈ ਜੰਮੂ ਕਸ਼ਮੀਰ ਵਿੱਚ, ਤਾਂ ਉਦੋਂ ਤੋਂ ਡਰਾਇਆ ਜਾਂਦਾ ਹੈ, ਚਾਹੇ ਉਹ ਲੀਡਰ ਹੋਣ, ਚਾਹੇ ਉਹ ਪੋਲੀਟੀਕਲ ਐਕਟਿਵਿਸਟ ਹੋਣ, ਚਾਹੇ ਸੋਸ਼ਲ ਐਕਟਿਵਿਸਟ ਹੋਣ, ਤਾਂ ਡਰਾਇਆ ਜਾਂਦਾ, ਉਹਨਾਂ ਨੂੰ ਗੱਲ ਨਹੀਂ ਕਰਨ ਦਿੱਤੀ ਜਾਂਦੀ।
ਹੂੰ
ਦੂਸਰਾ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਕੱਲ ਸਾਡੇ 25 ਤੋਂ ਲੈ ਕੇ ਤਾਂ 30 ਤੱਕ ਦੀ ਜੋ ਸੰਖਿਆ ਆ ਰਹੀ ਹੈ ਕਿ ਸਾਡੇ ਭਰਾ ਜਿਹੜੇ ਅਲੱਗ-ਅਲੱਗ ਸਟੇਟਾਂ ਦੇ ਇੱਥੇ ਜੰਮੂ ਕਸ਼ਮੀਰ ਚ ਆਏ ਸਨ ਘੁੰਮਣ ਫਿਰਨ, ਉਹਨਾਂ ਨੂੰ ਮਾਰ ਦਿੱਤਾ ਗਿਆ।
ਹੂੰ ਹੂੰ
ਇਸ ਵਾਸਤੇ ਸਾਡੇ ਕੋਲ ਕੋਈ ਇਸ ਤਰ੍ਹਾਂ ਦੇ ਲਫ਼ਜ਼ ਹੀ ਨਹੀਂ ਹਨ, ਇਸ ਤਰ੍ਹਾਂ ਦੇ ਕੋਈ ਅਲਫਾਜ਼ ਹੀ ਨਹੀਂ ਹਨ ਕਿ ਜਿਨ੍ਹਾਂ ਨਾਲ ਅਸੀਂ ਕੰਡੈਮਨੇਸ਼ਨ ਕਰੀਏ ਇਹਨਾਂ ਦੀ, ਕਿਉਂਕਿ ਇੰਨਾ ਭਾਰੀ ਨੁਕਸਾਨ ਜੰਮੂ ਕਸ਼ਮੀਰ ਵਿੱਚ ਜਾਂ ਹਿੰਦੁਸਤਾਨ ਵਿੱਚ ਇਸ ਤੋਂ ਪਹਿਲੇ ਅਸੀਂ ਕਦੇ ਨਹੀਂ ਸੀ ਦੇਖਿਆ ਕਿ ਵੀ ਇਸ ਤਰੀਕੇ ਦਾ ਕੋਈ ਆਤੰਕਵਾਦੀ ਹਮਲਾ ਜਿਹੜਾ ਕਿ ਸਾਡਾ ਇਤਨੀ ਸਾਰੀ ਜਾਨਾਂ ਲੈ ਜਾਏ।
ਹੂੰ
ਉਹ ਲਿਜਾਣ ਤੋਂ ਬਾਅਦ ਸਾਡਾ ਸਵਾਲ ਅੱਜ ਇਹ ਸੀ ਪ੍ਰੋਟੈਸਟ ਦੇ ਅੰਦਰ ਕਿ ਬਈ ਉਸ ਤੋਂ ਬਾਅਦ ਹੋਮ ਮਿਨਿਸਟਰ ਸਾਹਿਬ ਅਮਿਤ ਸ਼ਾਹ ਜੀ ਸ੍ਰੀਨਗਰ ਪੁੱਜਦੇ ਨੇ, ਅੱਜ ਉਹ ਪ੍ਰੋਟੈਸਟ ਉੱਥੇ ਸਾਈਡ ਤੇ ਵੀ ਗਏ ਸਨ ਜਿੱਥੇ ਹਾਦਸਾ ਹੋਇਆ ਹੈ।
ਹੂੰ ਜੀ।
ਲੇਕਿਨ ਸੈਂਟਰ ਦੇ ਵਿੱਚ ਸਰਕਾਰ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੀ, ਸਰਕਾਰ ਦੇ ਪ੍ਰਾਈਮ ਮਿਨਿਸਟਰ ਭਾਰਤੀ ਜਨਤਾ ਪਾਰਟੀ ਦੇ ਨਰਿੰਦਰ ਮੋਦੀ ਜੀ ਬੈਠੇ, ਜਿਹੜੇ ਕਹਿੰਦੇ ਸਾਡੀ 56 ਇੰਚ ਦੀ ਛਾਤੀ ਹੈ।
ਹੂੰ
ਉਸ ਤੋਂ ਬਾਅਦ ਹੋਮ ਮਿਨਿਸਟਰ ਜਿਹੜੇ ਨੇ ਅਮਿਤ ਸ਼ਾਹ ਜੀ ਬੈਠੇ, ਜਿਹੜੇ ਕਹਿੰਦੇ ਕਿ ਜੀ ਸਾਡੇ ਪੁੱਛੇ ਬਗੈਰ ਦਾ ਪਰਿੰਦਾ ਵੀ ਜਿਹੜਾ ਬਾਰਡਰ ਤੋਂ ਨਹੀਂ ਕ੍ਰਾਸ ਹੋ ਸਕਦਾ।
ਹੂੰ
ਜੰਮੂ ਕਸ਼ਮੀਰ ਦੇ ਅੰਦਰ ਜਿਹੜਾ ਹੈ ਪਿਛਲੇ 10-11 ਸਾਲ ਤੋਂ ਮਤਲਬ ਚੁਣੇ ਹੋਈ ਸਰਕਾਰ ਪਹਿਲੇ ਹੈ ਹੀ ਨਹੀਂ ਸੀ, ਹੁਣ ਚੁਣੀ ਹੋਈ ਸਰਕਾਰ ਹੈ ਤਾਂ ਉਸਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ, ਕਿਉਂਕਿ LG ਕੋਲ ਸਾਰੀਆਂ ਪਾਵਰਾਂ ਦਿੱਤੀ ਦੀਆਂ ਤਾਂ LG ਦਾ ਉਹ ਜਿਹੜਾ ਖੇਲ ਖੇਲਣਾ ਇੱਥੇ ਖੇਲੇ ਜਾ ਰਿਹਾ ਹੈ।
ਹੂੰ ਹੂੰ
ਯਾਨੀ ਕਿ ਤਰੇ ਰਿਸਪਾਂਸਿਬਲ ਜਗ੍ਹਾ ਜਿਹੜੀਆਂ, ਪ੍ਰਾਈਮ ਮਿਨਿਸਟਰ ਤੁਹਾਡਾ, ਹੋਮ ਮਿਨਿਸਟਰ ਤੁਹਾਡਾ, ਇੱਥੇ ਲੈਫਟੀਨੈਂਟ ਗਵਰਨਰ ਤੁਹਾਡਾ, ਉਸ ਤੋਂ ਬਾਅਦ ਤੁਸੀਂ ਕਹਿੰਦੇ ਹੋ ਕਿ ਜੀ ਇਹ ਪਾਕਿਸਤਾਨ ਨੇ ਕਰ ਦਿਆ और उसने कर दिया।
ਹੂੰ
भाई साहब, पाकिस्तान ने कर दिया तो आप क्या कर रहे हो? हमारा सवाल जो है आज के प्रोटेस्ट में ये था कि भाई ਇਹ ਪਾਕਿਸਤਾਨੀਆਂ ਦਾ ਕੰਮ ਹੈ, ਉਹ 70 ਸਾਲ ਤੋਂ ਜਦ ਤੋਂ ਸਾਡੇ ਕੋਲੋਂ ਅਲੱਗ ਹੋਏ ਤੇ ਉਹਨਾਂ ਦਾ ਕੰਮ ਹੈ ਕਿ ਉਹ ਇੱਕ ਫੇਲਡ ਸਟੇਟ ਹੈ, ਉਹ ਜਦ ਵੀ ਕੋਈ ਨਾ ਕੋਈ ਪਰੇਸ਼ਾਨੀ ਜਿਹੜੀ ਹੈ ਹਿੰਦੁਸਤਾਨ ਦੇ ਵਿੱਚ ਖੜਾ ਕਰਨ ਵਾਸਤੇ ਕਰਦੀ ਰਹਿੰਦੀ ਹੈ ਕੋਈ ਨਾ ਕੋਈ।
ਹੂੰ ਹੂੰ ਹੂੰ
ਲੇਕਿਨ ਸਾਡੀ ਸਰਕਾਰ ਕਿੱਥੇ ਸੀ?
ਹੂੰ
ਔਰ ਸਾਡਾ ਸਭ ਤੋਂ ਬੜਾ ਸਵਾਲ ਇਹ ਕਿ ਸਾਡੀ ਜਿਹੜੀ ਏਜੰਸੀਆਂ ਨੇ, ਉਹ ਏਜੰਸੀਆਂ ਕਹਿੰਦੀਆਂ ਕਿ ਅਸੀਂ ਵਰਲਡ ਦੀਆਂ ਬੈਸਟ ਏਜੰਸੀਆਂ ਵਿੱਚੋਂ ਗਿਣੀ ਜਾਂਦੇ ਕਿ ਬਈ ਜਿਹੜੀ ਸਾਡੀ ਸੁਰੱਖਿਆ ਏਜੰਸੀਆਂ ਜਾਂ ਜਿਹੜੀ ਸਾਡੀ ਇੰਟਰਨਲੀ ਕੰਮ ਕਰਦੀ, ਉਹਦਾ ਇੱਕ ਵਰਲਡ ਹੈ ਪੂਰਾ, ਇੱਕ ਦੁਨੀਆ ਹੈ ਪੂਰੀ ਕਿ ਬਈ ਅਸੀਂ ਇੰਟਰਨਲੀ ਦੇਖ ਰਹੇ ਹਾਂ, ਸਾਡੀ CID ਇਤਨੀ ਸਖਤ ਹੈ, ਸਾਡਾ ਰਾਅ ਇਤਨਾ ਸਖਤ ਹੈ, ਉਹ ਕਿੱਧਰ ਮਰ ਗਏ ਤੇ ਸੰਸਾਰ ਹੈ ਕਿ ਸਾਡਾ ਜਿਹੜਾ ਉਹ ਇਤਨੇ 30 ਬੰਦੇ ਜਿਹੜੇ ਉੱਥੇ ਨੁਕਸਾਨ ਕਰ ਦਿੱਤੇ।
ਹੂੰ
ਅੱਜ ਜਿਸ ਮਾਂ ਦਾ ਪੁੱਤਰ ਚੱਲ ਗਿਆ, ਜਿਸ ਭੈਣ ਦਾ ਭਰਾ ਚੱਲ ਗਿਆ, ਜਿਸ ਵਿਚਾਰੇ ਸਾਡੀ ਭੈਣ ਦਾ ਘਰ ਵਾਲਾ ਚੱਲ ਗਿਆ, ਉਹ ਮਤਲਬ ਕਿਸ ਦੇ ਸਹਾਰੇ ਹੈ? ਉਹ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਦਿਨ ਕੱਢਣਗੇ?
ਜੀ।
ਕੋਈ ਤਾਂ ਇਸ ਤਰ੍ਹਾਂ ਦੇ ਬੰਦੇ ਸਨ ਇਸ ਦੇ ਵਿੱਚ ਕਿ ਜਿਨ੍ਹਾਂ ਦੇ ਬੰਦੇ ਵਿਚਾਰੇ ਪੂਰੇ ਪੂਰੇ ਪਰਿਵਾਰ ਦੇ ਬ੍ਰੈਡ ਅਰਨਰ ਉਹੀਓ ਬੰਦੇ ਸਨ, ਉਹ ਚੱਲ ਗਏ।
ਹੂੰ ਹੂੰ
ਇਹ ਥੋੜੇ ਦਿਨ ਵਾਸਤੇ ਆਉਣਗੇ, ਬੜਾ ਅਫਸੋਸ ਹੋ ਗਿਆ ਜੀ, ਕੰਡੈਮਨੇਸ਼ਨ ਕਰਤੇ ਹੈਂ ਹਮ, ਇਹ ਕਰਤੇ ਹੈਂ, ਉਹ ਕਰਤੇ ਹੈਂ, ਉਸ ਤੋਂ ਬਾਅਦ ਫਿਰ ਹੋਣਾ ਕੱਖ ਨਹੀਂ। ਤਾਂ ਇਸਕੀ ਲੈ ਕੇ ਅਸੀਂ ਅੱਜ ਦਾ ਪ੍ਰੋਟੈਸਟ ਰੱਖਿਆ ਸੀ। ਔਰ ਜੰਮੂ ਕਸ਼ਮੀਰ ਦੇ ਵਿੱਚ ਅੱਜ ਕੋਈ ਡਿਸਟ੍ਰਿਕਟ, ਕੋਈ ਤਹਿਸੀਲ, ਕੋਈ ਕੰਸਟੀਚੁਐਂਸੀ, ਕੋਈ ਵਾਰਡ, ਕੋਈ ਬਲਾਕ, ਕੋਈ ਮਹੱਲਾ ਇਸ ਤਰ੍ਹਾਂ ਦੇ ਨਹੀਂ ਹੈ ਜਿੱਥੇ ਲੋਕਾਂ ਨੇ ਪ੍ਰੋਟੈਸਟ ਨਹੀਂ ਕੱਢਿਆ। ਲੋਕਾਂ ਨੇ ਪ੍ਰੋਟੈਸਟ ਕੱਢ ਕੇ ਭਾਰਤੀ ਜਨਤਾ ਪਾਰਟੀ ਕੋਲ ਸਵਾਲ ਪੁੱਛਿਆ ਕਿ ਵੀ ਇਹ ਤੁਹਾਡੇ ਹੁੰਦਿਆਂ, ਤੁਹਾਡੀ ਸਰਕਾਰ ਦੇ ਹੁੰਦਿਆਂ ਉਹ ਜਿਹੜਾ ਕੰਮ ਹੋ ਰਿਹਾ ਹੈ, ਇਸ ਨੂੰ ਕੌਣ ਰੋਕੇਗਾ, ਕਿਸ ਤਰ੍ਹਾਂ ਰੋਕੇਗਾ ਜੀ?
ਸਰ, ਇਸ ਦੇ ਵਿੱਚ ਤੁਸੀਂ ਜ਼ਿੰਮੇਵਾਰ ਕਿਹਨੂੰ ਕਿਹਨੂੰ ਸਮਝਦੇ ਹੋ? ਜ਼ਿੰਮੇਵਾਰ ਕੀ ਸਾਡੀਆਂ ਏਜੰਸੀਆਂ ਨੇ ਦੇਸ਼ ਦੀਆਂ, ਕਿ ਉਹਨਾਂ ਦੀ ਏਜੰਸੀ ਜਿਹੜੀ ਉਹਨਾਂ ਦੀ ਇਨਪੁਟ ਉਹ ਨਹੀਂ ਉਹਨਾਂ ਦੇ ਹੱਥ ਲੱਗ ਸਕੀ, ਕਿ ਇੰਨਾ ਅਸਲਾ, ਇੰਨੇ ਜਿਹੜੇ ਬੰਦੇ 4-5 ਅੱਤਵਾਦੀ ਜਿਹੜੇ ਨੇ ਉੱਥੇ ਵੜ ਗਏ ਨੇ, ਉਹਨਾਂ ਨੇ ਆ ਕੇ ਅਟੈਕ ਕਰ ਦਿੱਤਾ, ਜਾਂ ਫਿਰ ਫੇਲੀਅਰ ਸਰਕਾਰ ਦਾ ਮੰਨਦੇ ਹੋ ਕਿ ਸਰਕਾਰ ਨੇ ਆਪਣੀ ਭੂਮਿਕਾ ਨਹੀਂ ਚੰਗੇ ਤਰੀਕੇ ਨਾਲ ਨਿਭਾਈ?
ਦੇਖੋ, ਇਸ ਵਿੱਚ ਮੈਂ ਸਿੰਪਲ ਇੱਕ ਚੀਜ਼ ਕਹਾਂਗਾ ਕਿ ਭਈ ਇੱਕ ਤਰਫੋਂ ਪਾਰਲੀਮੈਂਟ ਦੇ ਅੰਦਰ ਹੋਮ ਮਿਨਿਸਟਰ ਸਾਹਿਬ ਉੱਠ ਕੇ ਕਹਿੰਦੇ ਨੇ ਕਿ ਭਈ ਐਸਾ ਹੋਗਾ ਤਾਂ ਹਮ ਐਸਾ ਕਰ ਦੇਂਗੇ, ਇਹ ਹੋਗਾ ਤਾਂ ਹਮ ਉਹ ਕਰ ਦੇਂਗੇ। Pakistan ਦਾ ਇਸ ਵਿੱਚ ਦੋਸ਼ ਹੈ ਜਿਹੜਾ ਸਾਹਮਣੇ ਆਉਂਦਾ ਹੈ ਕਿ Pakistan ਨੇ ਹਮੇਸ਼ਾ ਹੀ ਮਿਲੀਟੈਂਸੀ ਨੂੰ ਜਿਹੜੀ ਹੈ ਉਹ ਅਰੂਜ ਦਿੱਤਾ ਹੈ ਔਰ ਹਿੰਦੁਸਤਾਨ ਦੀ ਤਰਫ ਇਹਨਾਂ ਦਾ ਮੂੰਹ ਜਿਹੜਾ ਹੈ ਪਾਗਲ, ਮੈਂ ਕਹਾਂਗਾ ਇਸ ਤਰ੍ਹਾਂ ਦੇ ਪਾਗਲ ਔਰ ਇਸ ਤਰ੍ਹਾਂ ਦੇ ਮੈਂਟਲ ਜਿਹੜੇ ਜਿਨ੍ਹਾਂ ਨੂੰ ਇਹ ਪਤਾ ਹੀ ਨਹੀਂ ਕਿ ਵੀ ਸਿਵਲ ਕੌਣ ਹੈ ਔਰ ਦੂਸਰਾ ਕੌਣ ਹੈ, ਔਰ ਇੱਕ ਇਨੋਸੈਂਟ ਲੋਕਾਂ ਦੀ ਜਿਹੜਾ ਆ ਕੇ ਇੱਥੇ ਕਤਲੇਆਮ ਕਰਦੇ ਨੇ। ਇਹਨਾਂ ਦੀ ਰੋਕਣ ਵਾਸਤੇ ਸਾਡੀ ਏਜੰਸੀ ਜਿਹੜੀਆਂ, ਸਾਡੇ ਕੋਲ ਏਜੰਸੀ ਹੈ ਰਾ, ਸੀਆਈਡੀ ਦੀ ਏਜੰਸੀ ਹੈ, ਪੁਲਿਸ ਦੀ ਆਪਣੀ ਇੱਕ ਅਲੱਗ ਤੋਂ ਸੈੱਲ ਹੈ, ਆਰਮੀ ਦਾ ਅਲੱਗ ਤੋਂ ਆਪਣਾ ਇੱਕ ਸੈੱਲ ਹੈ। ਉਹ ਸਾਰਾ ਕੁਝ ਹੋਣ ਤੋਂ ਬਾਅਦ ਇਨਪੁਟ ਆਈ ਕਿਉਂ ਨਹੀਂ? ਮਤਲਬ ਸਾਡਾ ਬੜਾ ਸਵਾਲ ਇਹ ਹੈ ਕਿ ਵੀ ਉਹ ਇਨਪੁਟ ਆਈ ਕਿਉਂ ਨਹੀਂ? ਉਹ ਬੰਦੇ ਕਿ ਦੇਖੋ ਅਸਮਾਨ ਤੋਂ ਤਾਂ ਡਿੱਗੇ ਨਹੀਂ, ਕਿਧਰੇ ਨਾ ਕਿਧਰੇ ਉਹਨਾਂ ਨੇ ਬਾਰਡਰ ਕ੍ਰਾਸ ਕੀਤੀ ਹੈ, ਕਿਧਰੇ ਨਾ ਕਿਧਰੇ ਕਿਸੇ ਏਰੀਆ ਚੋਂ ਲੰਘ ਕੇ ਆਏ ਨੇ, ਉਹਨਾਂ ਕੋਲ ਹਥਿਆਰ ਸਨ, ਉਹ ਹਥਿਆਰ ਇੱਥੇ ਕਿਸ ਤਰ੍ਹਾਂ ਪੁੱਜੇ? ਔਰ ਐਸਾ ਹਾਟ ਸਪਾਟ, ਉਹ ਜਗ੍ਹਾ ਇਸ ਤਰ੍ਹਾਂ ਦੀ ਹੈ, ਟੂਰਿਸਟ ਦਾ ਇੱਕ ਮਤਲਬ ਐਸੀ ਡੈਸਟੀਨੇਸ਼ਨ ਹੈ ਕਿ ਜਿੱਥੇ ਉੱਥੇ ਹਜ਼ਾਰਾਂ ਦੇ ਹਿਸਾਬ ਦਿਹਾੜੀ ਲੋਕ ਹੁੰਦੇ ਨੇ। ਹਜ਼ਾਰਾਂ ਦੇ ਹਿਸਾਬ ਦਿਹਾੜੀ ਅਗਰ ਲੋਕ ਉੱਥੇ ਸਨ ਤਾਂ ਉਹਨਾਂ ਦੀ ਸੁਰੱਖਿਆ ਵਾਸਤੇ ਉੱਥੇ ਜਿਹੜਾ ਇੰਤਜ਼ਾਮ ਕਿਉਂ ਨਹੀਂ ਕੀਤਾ ਗਿਆ? ਪਹਿਲਾ ਸਵਾਲ। ਦੂਜਾ ਸਵਾਲ ਕਿ ਬਈ ਅਗਰ ਤੁਸੀਂ ਕੋਈ ਥੋੜਾ ਬਹੁਤ ਸੁਰੱਖਿਆ ਦਾ ਇੰਤਜ਼ਾਮ ਕੀਤਾ ਸੀ ਤਾਂ ਤੁਹਾਡੀ ਏਜੰਸੀਆਂ ਕਿੱਥੇ ਸਨ ਜਿਨ੍ਹਾਂ ਕੋਲ ਇਨਪੁਟ ਦੇਣਾ ਸੀ ਜਿਨ੍ਹਾਂ ਨੇ ਕਿ ਬਈ ਇੱਥੇ ਕੋਈ ਸਾਨੂੰ ਕੋਈ ਮਸ਼ਕੂਕ ਲੋਕ ਦਿਖੇ ਹਨ, ਕੋਈ ਮਸ਼ਕੂਕ ਕੋਈ ਇੱਥੇ ਕੋਈ ਸਿਸਟਮ ਹੋ ਰਿਹਾ? ਸੁਰੱਖਿਆ ਏਜੰਸੀਆਂ ਨੂੰ ਤਾਂ ਪਤਾ ਲੱਗ ਜਾਂਦਾ ਹੈ। ਅਗਰ ਇਸ ਤਰੀਕਾ ਦੀ ਸਾਡੀ ਸੁਰੱਖਿਆ ਏਜੰਸੀਆਂ ਜਿਹੜੀਆਂ ਜਿਨ੍ਹਾਂ ਨੂੰ ਪਤਾ ਹੀ ਕੱਖ ਨਹੀਂ ਲੱਗਦਾ, ਤਾਂ ਫਿਰ ਤਾਂ ਮੰਨ ਲਓ ਉਹਦਾ ਦਿਨ ਦੁਪਹਿਰੇ 2 ਵਜੇ, 2:30 ਵਜੇ, 3 ਵਜੇ ਆ ਕੇ ਬੰਦੇ ਨੂੰ ਦਿਨ ਦੁਪਹਿਰੇ ਮਾਰ ਦਿੱਤਾ ਅਗਰ, ਤਾਂ ਤੁਸੀਂ ਕਿੱਥੇ ਸੇਫ ਹੋ, ਮੈਂ ਕਿੱਥੇ ਸੇਫ ਹਾਂ, ਜਾਂ ਦਿੱਲੀ ਵਿੱਚ ਬੈਠੇ ਵਾਲਾ ਬੰਦਾ ਕਿੱਥੇ ਸੇਫ ਹੈ, ਪੰਜਾਬ ਬੈਠੇ ਵਾਲਾ ਬੰਦਾ ਕਿੱਥੇ ਸੇਫ ਹੈ, ਜਾਂ ਕਿਸੇ ਹੋਰ ਸਟੇਟ, ਸਾਡੀ ਇਤਨਾ ਬੜਾ ਕੰਟਰੀ ਹੈ ਸਾਡਾ, ਬੰਦਾ ਕਿਧਰੇ ਪਹਾੜਾਂ ਤੇ ਬੈਠਾ ਤਾਂ ਉਹ ਕਿਸ ਤਰ੍ਹਾਂ ਸੇਫ ਆਪਣੇ ਆਪ ਨੂੰ ਸਮਝੇਗਾ, ਜਿਹੜਾ ਜਿੱਥੇ ਕਿ ਬਿਲਕੁਲ ਇੱਕ ਐਸੀ ਜਗ੍ਹਾ ਤੇ ਜਿੱਥੇ ਸਾਰੇ ਵੀਆਈਪੀ ਲੋਕ ਆਉਂਦੇ ਨੇ, ਬਾਹਰ ਦੇ ਪੜ੍ਹੇ ਲਿਖੇ ਲੋਕ ਆਉਂਦੇ ਨੇ, ਮੁਲਾਜ਼ਮ ਲੋਕ ਆਉਂਦੇ ਨੇ। ਇਸ ਤੇ ਦੋ ਤਿੰਨ ਇਸ ਤਰ੍ਹਾਂ ਦੇ ਨੇ, ਇੱਕ ਏਅਰ ਫੋਰਸ ਦਾ ਬੰਦਾ ਹੈ, ਇੱਕ ਤਾਂ ਰਾ ਏਜੰਸੀ ਦਾ ਬੰਦਾ ਹੈ, ਮਤਲਬ ਜਿਨ੍ਹਾਂ ਦੀ ਮੌਤ ਹੋਈ ਹੈ ਇੱਥੇ। ਤਾਂ ਸੁਣ ਕੇ, ਸੋਚ ਕੇ, ਸਮਝ ਕੇ ਤਾਂ ਮਤਲਬ ਜਿਹੜਾ ਡਰ ਲੱਗਦਾ ਹੈ ਨਾ, ਇਹ ਡਰ ਜਿਹੜਾ ਹੈ ਮਤਲਬ ਜ਼ਿਹਨ ਦੇ ਅੰਦਰ ਲੋਕਾਂ ਦੇ ਅੰਦਰ ਬੈਠ ਗਿਆ ਕਿ ਵੀ ਅਗਰ ਇਸ ਤਰੀਕੇ ਨਾਲ ਇੱਕ ਮਤਲਬ ਐਸੀ ਜਗ੍ਹਾ ਜਿੱਥੇ ਕਿ ਟੂਰਿਸਟ ਆਉਂਦੇ ਨੇ, ਸਾਰੀ ਦੁਨੀਆ ਨੂੰ ਪਤਾ ਹੈ, ਐਲਜੀ ਸਾਹਿਬ ਨੂੰ ਪਤਾ ਹੈ, ਸਾਰੀ ਸੁਰੱਖਿਆ ਏਜੰਸੀਆਂ ਨੂੰ ਪਤਾ ਹੈ, ਹੋਮ ਮਿਨਿਸਟਰ ਸਾਹਿਬ ਨੂੰ ਪਤਾ ਹੈ, ਅਗਰ ਉੱਥੇ ਸੁਰੱਖਿਆ ਨਹੀਂ ਹੈ, ਅਗਰ ਉੱਥੇ ਆਤੰਕਵਾਦੀਆਂ ਕੋਲ ਨਹੀਂ ਬਚਾਇਆ ਜਾ ਸਕਦਾ, ਤਾਂ ਫਿਰ ਅਸੀਂ ਬਚਾਂਗੇ ਕਿਹੜੀ ਜਗ੍ਹਾ?
ਸਰ, ਇਸ ਤੋਂ ਪਹਿਲਾਂ ਪੁਲਵਾਮਾ ਅਟੈਕ ਇੱਕ ਰਹੱਸਮਈ ਬਣ ਕੇ ਰਹਿ ਗਿਆ। ਲੋਕਾਂ ਦੇ ਸਵਾਲ ਬਹੁਤ ਸੀਗੇ ਕਿ ਪੁਲਵਾਮਾ ਅਟੈਕ ਹੋਇਆ ਕਿਵੇਂ, ਕਿ ਇੰਨਾ ਬਾਰੂਦ, ਇੰਨਾ ਜਿਹੜਾ ਆਰਡੀਐਕਸ ਕਿੱਥੋਂ ਆਇਆ, ਇਹ ਸਵਾਲ ਬਹੁਤ ਵੱਡਾ ਸੀਗਾ। ਪਰ ਹੁਣ ਫਿਰ ਲੋਕਾਂ ਦੇ ਸਵਾਲ ਨੇ ਕਿ ਇੰਨੇ ਖਤਰਨਾਕ ਹਥਿਆਰ ਉਹਨਾਂ ਕੋਲ ਕਿਵੇਂ ਆਏ? M4 ਜਿਹੜਾ ਇੱਕ ਕਾਰਬਨ ਵੈਪਨ ਹੁੰਦਾ ਸਪੈਸ਼ਲ, ਜਿਹੜਾ ਬਾਹਰਲੀ ਅਮਰੀਕਾ ਦੀ ਕੰਪਨੀ ਜਿਹੜੀ ਵਰਤਦੀ ਹੈ, ਜਿਹੜੀਆਂ ਫੋਰਸਿਸ ਵਰਤਦੀਆਂ ਨੇ, ਉਹਨਾਂ ਕੋਲ ਹੁੰਦੇ ਨੇ।
ਇਹ ਰਾਜ ਫਿਰ ਕਿਵੇਂ ਖੁੱਲਣਗੇ? ਇਹ ਵੈਪਨ, ਇਹ ਇੰਨਾ ਬਰੂਦ ਕਿਵੇਂ ਇਹਨਾਂ ਕੋਲ ਆਂਦਾ ਹੈ ਤੇ ਕਿੱਥੋਂ ਇਹਨਾਂ ਨੂੰ ਮੁਹੱਈਆ ਹੁੰਦਾ ਆ?
ਬਿਲਕੁਲ, ਇੱਕ ਚੀਜ਼ ਸਮਝਣ ਦੀ ਗੱਲ ਹੈ, ਉਹ ਸਵਾਲ ਹੈ ਨਹੀਂ ਸੀ, ਅੱਜ ਵੀ ਉਹ ਸਵਾਲ ਹੈ। ਅੱਜ ਵੀ ਪੁਲਵਾਮਾ ਦਾ ਸਵਾਲ ਹੈ ਕਿ ਸਾਡੇ 40 ਤੋਂ ਜ਼ਿਆਦਾ ਜਿਹੜੇ ਨੌਜਵਾਨ ਬੱਚੇ ਸਾਡੇ ਸ਼ਹੀਦ ਹੋ ਗਏ, ਆਪਣੀ ਜਾਨਾਂ ਦੀ ਆਹੂਤੀ ਦੇ ਦਿੱਤੀ ਉਹਨਾਂ ਨੇ। ਉੱਥੇ ਸੁਣਿਆ ਸੀ ਕਿ 300 ਕੁਇੰਟਲ, ਮਤਲਬ 300 ਕਿਲੋ ਦੇ ਆਸ-ਪਾਸ RDX ਲੱਗਿਆ ਸੀ ਉਹਨਾਂ ਗੱਡੀਆਂ ਵਿੱਚ। 300 ਕਿਲੋ RDX ਯਾਰ, ਮੈਂ ਕੋਈ ਬੰਦਾ ਗੱਡੀ ਤੇ ਚੁੱਕ ਕੇ ਲਿਆਂਦਾ ਹੋਇਆ, ਉਦੋਂ ਮੋਢੇ ਤੇ ਚੁੱਕ ਕੇ ਲਿਆਣੀ ਨਾ ਹੋਗਾ 300 ਕਿਲੋ। ਉਹ ਕਿਧਰੇ ਨਾ ਕਿਧਰੇ ਕਿਸ ਤਰ੍ਹਾਂ ਟਰਾਂਸਪੋਰਟ ਹੋਇਆ, ਉਹ ਉੱਥੇ ਪੁੱਜਿਆ ਕਿਸ ਤਰ੍ਹਾਂ? ਅੱਜ ਤੱਕ ਉਸ ਦਾ ਸਵਾਲ ਨਹੀਂ ਕੀਤਾ। ਹਾਂ, ਉਸ ਦਾ ਇੱਕ ਬੈਨੀਫਿਟ ਲਿਆ ਨਰਿੰਦਰ ਮੋਦੀ ਜੀ ਨੇ, ਭਾਰਤੀ ਜਨਤਾ ਪਾਰਟੀ ਨੇ, ਕਿ ਵੀ ਉਹਨਾਂ ਸ਼ਹੀਦਾਂ ਦੇ ਪੋਸਟਰ ਬਣਾਏ ਤੇ ਉਹਨਾਂ ਪੋਸਟਰਾਂ ਤੇ ਵੋਟ ਮੰਗੇ ਪੂਰੇ ਹਿੰਦੁਸਤਾਨੀਆਂ ਕੋਲੋਂ। ਇਸ ਤੋਂ ਇਲਾਵਾ ਕੁਝ ਨਹੀਂ ਕੀਤਾ। ਫਿਰ ਉਹਨਾਂ ਨੇ ਕਿਹਾ ਜੀ हमने इसके ऊपर वो बना दी है, ਸਿਟ बना दी है, इसकी हम ਇਨਵੈਸਟੀਗੇਸ਼ਨ करेंगे। ਅੱਜ ਕਿੰਨੇ ਸਾਲ ਹੋਈ ਗਏ ਜਨਾਬ, ਉਸ ਸਿਟ ਦਾ ਕੋਈ ਰਿਜ਼ਲਟ ਨਹੀਂ ਆਇਆ। ਇਸੇ ਤਰੀਕੇ ਨਾਲ ਜਿਹੜੇ ਕੱਲ ਸਾਡੇ ਭੈਣ ਭਰਾ ਮਾਰਨ ਹੋਏ ਨੇ, ਇਹਨਾਂ ਦੀ ਵੀ ਸਿਟ ਬਣੇਗੀ, ਇਹਨਾਂ ਵਾਸਤੇ ਬੜੀ ਬੜੀਆਂ ਗੱਲਾਂ ਕੀਤੀਆਂ ਜਾਣਗੀਆਂ ਕਿ ਬਈ ਅਸੀਂ ਇਹ ਕਰ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ, ਲੇਕਿਨ ਐਟ the and 2 ਸਾਲ ਬਾਅਦ, 4 ਸਾਲ ਬਾਅਦ ਅਸੀਂ ਕਿਸੇ ਹੋਰ ਮਸਲੇ ਨੂੰ ਬੈਠ ਕੇ ਡਿਸਕਸ ਕਰ ਰਹੇ ਹੋਵਾਂਗੇ ਤੇ ਇਹ ਮਸਲਾ ਉੱਥੇ ਦਾ ਉੱਥੇ ਹੀ ਰਹੇਗਾ। ਇਹ ਜਿਹੜੇ ਸਵਾਲ ਨੇ, ਸਵਾਲਾਂ ਦੇ ਜਵਾਬ ਦੇਣ ਵਾਸਤੇ ਕੋਈ ਤਿਆਰ ਨਹੀਂ ਹੋਏਗਾ। ਇਹ ਤਾਂ ਖਾਸ ਕਰ ਭਾਰਤੀ ਜਨਤਾ ਪਾਰਟੀ ਦੀ ਗੱਲ ਹੈ। ਅੱਜ ਦਾ ਇੱਕ ਹੋਰ ਇੰਸੀਡੈਂਟ ਮੈਂ ਤੁਹਾਨੂੰ ਸੁਣਾ ਕਿ ਅੱਜ ਸਾਡੇ ਕੋਲ ਇੱਥੇ ਇੱਕ ਏਰੀਆ ਹੈ ਕਠੂਆ, ਡਿਸਟ੍ਰਿਕਟ ਕਠੂਆ ਜੰਮੂ ਸੰਭਾਗ ਦੇ ਵਿੱਚ, ਡਿਸਟ੍ਰਿਕਟ ਕਠੂਆ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਲੋਕ ਕਰ ਰਹੇ ਸਨ ਪ੍ਰੋਟੈਸਟ ਕਿ ਜੀ ਮੈਨੂੰ ਸਮਝ ਨਹੀਂ ਆਈ, ਪਹਿਲੀ ਗੱਲ ਤਾਂ ਇਹ ਭਾਰਤੀ ਜਨਤਾ ਪਾਰਟੀ ਪ੍ਰੋਟੈਸਟ ਕਿਸ ਦੇ ਖਿਲਾਫ ਕਰਦੀ ਹੈ?
ਜੀ।
ਅਸੀਂ ਪ੍ਰੋਟੈਸਟ ਕੀਤਾ ਸਰਕਾਰ ਦੇ ਖਿਲਾਫ ਕਿ ਯਾਰ ਸਰਕਾਰ ਦੀ ਨਾਕਾਮੀ ਹੈ ਤੇ ਇਸ ਤਰ੍ਹਾਂ ਨੁਕਸਾਨ ਹੋਇਆ ਸਾਡਾ। ਭਾਰਤੀ ਜਨਤਾ ਪਾਰਟੀ ਕਿਸ ਦੇ ਖਿਲਾਫ ਪ੍ਰੋਟੈਸਟ ਕਰ ਰਹੀ ਹੈ, ਸਾਨੂੰ ਕੋਈ ਪਤਾ ਨਹੀਂ ਲੱਗਾ। ਉੱਪਰੋਂ ਕੀ ਹੈ ਕਿ ਦੈਨਿਕ ਜਾਗਰਣ ਪੰਜਾਬ ਦਾ ਪੇਪਰ ਹੈ ਤੁਹਾਡਾ, ਪੋਰਟਲ ਵੀ ਹੈ ਇਹਨਾਂ ਦਾ, ਦੈਨਿਕ ਜਾਗਰਣ ਦੇ ਇੱਕ ਪੱਤਰਕਾਰ ਹਨ ਰਾਕੇਸ਼ ਸ਼ਰਮਾ। ਉਹਨਾਂ ਰਾਕੇਸ਼ ਸ਼ਰਮਾ ਨੇ ਸਵਾਲ ਪੁੱਛ ਲਿਆ ਕਿ जनाब, होम मिनिस्टर आपका, प्राइम मिनिस्टर आपका, तो आप किसके खिलाफ प्रोटेस्ट कर रहे हो और ये जो इनोसेंट किलिंग है रुक क्यों नहीं रही है? ਐਗਜ਼ੈਕਟਲੀ ਸਵਾਲ ਉਸਦਾ ਇਸ ਤਰ੍ਹਾਂ ਹੀ ਸੀ। ਉਹ ਜਨਾਬ ਉੱਥੇ ਦੋ MLA ਬੈਠੇ ਸਨ ਭਾਰਤੀ ਜਨਤਾ ਪਾਰਟੀ ਦੇ ਔਰ RSS ਦੇ ਗੂਨਸ ਬਾਹਰ ਫਿਰੇ ਦੇ ਸਨ, ਤੇ ਉਸ ਬੰਦੇ ਕੀ ਮਾਰਿਆ। ਉਹ ਇਸ ਲਈ ਕਠੂਆ ਦੇ ਗਵਰਨਮੈਂਟ ਮੈਡੀਕਲ ਕਾਲਜ ਵਿੱਚ ਹਸਪੀਟਲਾਈਜ਼ਡ ਹੈ। ਕਿ ਬਈ ਤੂੰ ਸਵਾਲ ਕਿਉਂ ਪੁੱਛਿਆ? ਮਤਲਬ ਸਵਾਲ ਪੁੱਛਣ ਤੇ ਵੀ ਪੱਤਰਕਾਰ ਨੂੰ, ਇੱਕ ਨੈਸ਼ਨਲ ਪੇਪਰ ਦਾ ਪੱਤਰਕਾਰ, ਉਸ ਨੂੰ ਤੁਸੀਂ ਇਸ ਤਰ੍ਹਾਂ ਮਾਰੋਗੇ ਤਾਂ ਮਤਲਬ ਸਵਾਲ ਤੁਹਾਨੂੰ ਨਹੀਂ ਪੁੱਛਿਆ ਜਾਏਗਾ। ਕਿ ਮੈਂ ਤੁਹਾਡੀ ਵਸਾਤਤ ਨਾਲ ਕਹਿਣਾ ਚਾਹਾਂਗਾ, ਪੰਜਾਬ ਦੇ ਵੀਰ ਭਰਾ, ਜਿਹੜੇ ਭੈਣ ਭਰਾ ਮੇਰੇ ਸੁਣ ਰਹੇ ਨੇ ਮੈਨੂੰ, ਪੂਰੇ ਹਿੰਦੁਸਤਾਨ ਦੇ ਜਿੱਥੇ ਜਿੱਥੇ ਕਿਤੇ ਕਿ ਆਵਾਜ਼ ਸਾਡੀ ਪੁੱਜ ਰਹੀ ਹੈ, ਬਈ ਸਵਾਲ ਪੁੱਛੋ। ਸਰਕਾਰ ਅਸੀਂ ਬਣਾਈ ਦੀ ਹੈ ਸਾਡੀ ਹਿਫਾਜ਼ਤ ਵਾਸਤੇ, ਸਰਕਾਰ ਅਸੀਂ ਬਣਾਈ ਦੀ ਹੈ ਸਾਡੇ ਕੰਮਕਾਜ ਕਰਨ ਵਾਸਤੇ, ਸਰਕਾਰ ਅਸੀਂ ਬਣਾਈ ਦੀ ਹੈ ਆਪਣੀ ਸਹੂਲਤ ਵਾਸਤੇ। ਸਾਨੂੰ ਸਹੂਲਤ ਨਾ ਦੇ ਕੇ ਅਗਰ ਸਾਡੇ ਇਸ ਤਰੀਕੇ ਨਾਲ ਡੇ ਲਾਈਟ, ਮਤਲਬ ਬਰਾਡ ਡੇ ਲਾਈਟ ਮਰਡਰ ਸਾਡੇ ਹੋਣਗੇ, ਤਾਂ ਫਿਰ ਅਸੀਂ ਜਾਵਾਂਗੇ ਕਿੱਥੇ ਔਰ ਸਵਾਲ ਪੁੱਛਾਂਗੇ ਕਿਸ ਨੂੰ? ਅਸੀਂ ਸਵਾਲ ਜਾ ਕੇ ਪਾਕਿਸਤਾਨ ਨੂੰ ਨਹੀਂ ਪੁੱਛ ਸਕਦੇ ਜਨਾਬ। ਪਾਕਿਸਤਾਨ ਇੱਕ ਅਲੱਗ ਕੰਟਰੀ ਹੈ, ਇੱਕ ਫੇਲਡ ਸਟੇਟ ਹੈ, ਸਾਰੀ ਦੁਨੀਆ ਨੂੰ ਪਤਾ ਹੈ। ਉਹਨਾਂ ਦਾ ਕੰਮ ਹੈ ਉਗਰਵਾਦੀ ਬਣਾਉਣਾ, ਉਗਰਵਾਦੀ ਭੇਜਣਾ। ਸਾਡਾ ਕੰਮ ਹੈ ਆਪਣੇ ਲੋਕਾਂ ਦੀ ਸੁਰੱਖਿਆ ਕਰਨਾ, ਸਾਨੂੰ ਆਪਣੇ ਲੋਕਾਂ ਨੂੰ ਕਿਸ ਤਰ੍ਹਾਂ ਸੁਰੱਖਿਅਤ ਕਰਨਾ ਹੈ, ਸਾਡੇ ਆਪਣੇ ਬਾਰਡਰਾਂ ਨੂੰ ਕਿਸ ਤਰ੍ਹਾਂ ਸੁਰੱਖਿਅਤ ਕਰਨਾ ਹੈ, ਤਾਂ ਕਿ ਇਹ ਲੋਕ ਸਾਡੇ ਕੋਲ ਘੁਸ ਕੇ ਇੱਥੇ ਆ ਕੇ ਮਾਰ ਪਿਟਾਈ ਨਾ ਕਰ ਸਕਣ।
ਪਰ ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਕਿ ਅਸੀਂ ਗੋਡੇ ਨਹੀਂ ਟੇਕਾਂਗੇ। ਜਦੋਂ ਅੱਤਵਾਦੀਆਂ ਦਾ ਹਮਲਾ ਹੁੰਦਾ, ਉਸ ਤੋਂ ਬਾਅਦ ਭਾਵੇਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੀਗੇ, ਬਾਹਰ ਦੌਰੇ ਤੇ ਸੀਗੇ, ਉਹ ਵਾਪਸ ਆ ਗਏ, ਪਰ ਅਮਿਤ ਸ਼ਾਹ ਜੀ ਵੀ ਕਹਿੰਦੇ ਕਿ ਅਸੀਂ ਹੁਣ ਗੋਡੇ ਨਹੀਂ ਟੇਕਾਂਗੇ, ਜਿਨ੍ਹਾਂ ਨੇ ਵੀ ਇਹ ਕੀਤਾ ਹੈ ਜ਼ਿੰਮੇਵਾਰਾਂ ਨੂੰ ਅਸੀਂ ਜ਼ਰੂਰ ਸਜ਼ਾ ਦੇਵਾਂਗੇ, ਬਖਸ਼ਿਆ ਨਹੀਂ ਜਾਵੇਗਾ ਕਹਿੰਦੇ।
ਜਨਾਬ, ਮੈਂ ਇਸ ਵਿੱਚ ਇੱਕ ਚੀਜ਼ ਕਹਿਣਾ ਚਾਹਾਂਗਾ, ਇਸ ਵਿੱਚ ਇੱਕ ਚੀਜ਼ ਕਹਿਣਾ ਚਾਹਾਂਗਾ ਕਿ ਵੀ ਗੋਡੇ ਟੇਕਣ ਵਾਸਤੇ ਹਿੰਦੁਸਤਾਨ, ਮਤਲਬ ਸਾਡੇ ਹੋਮ ਮਿਨਿਸਟਰ ਨੇ ਗੋਡੇ ਟੇਕੇ ਜਾਂ ਸਾਡੇ ਪ੍ਰਾਈਮ ਮਿਨਿਸਟਰ ਨੇ ਗੋਡੇ ਟੇਕੇ, ਮਤਲਬ ਹਿੰਦੁਸਤਾਨ ਨੇ ਗੋਡੇ ਟੇਕੇ। ਅਸੀਂ ਇਹ ਕਦੇ ਨਹੀਂ ਚਾਹੁੰਦੇ ਕਿ ਹਿੰਦੁਸਤਾਨ ਕਿਸੇ ਵੀ ਕੰਟਰੀ, ਇੱਕ ਆਲਤੂ ਫਾਲਤੂ ਕੰਟਰੀ ਦੇ ਅੱਗੇ ਸਾਡੇ ਗੋਡੇ ਟੇਕੇ। ਲੇਕਿਨ ਇਹ ਸਿਰਫ ਗੱਲਾਂ ਨਹੀਂ ਕਰੋ ਨਾ, ਇਹ ਗੱਲਾਂ ਕਰਨਾ ਨਹੀਂ ਹੈ। ਹੁਣ ਫੈਸਲਾ ਜਿਹੜਾ ਹੋਣ ਦਾ ਮਤਲਬ ਵਕਤ ਆ ਗਿਆ ਹੈ। ਬਹੁਤ ਵਾਰੀ ਅਸੀਂ ਦੇਖ ਲਿਆ, ਸਾਡੇ ਨੌਜਵਾਨ ਮਰ ਗਏ, ਬੱਚੇ ਮਰ ਗਏ, ਬਜ਼ੁਰਗ ਮਰ ਗਏ, ਮਹਿਲਾਏਂ ਕੀ ਮਾਰ ਦਿੱਤਾ, ਕਦੇ ਇੱਥੇ ਬਲਾਸਟ, ਕਦੇ ਉੱਥੇ ਬਲਾਸਟ। ਹੁਣ ਤਾਂ ਅੱਤੀ ਹੋ ਗਈ ਹੈ ਜੀ, ਹੱਦ ਹੀ ਹੋ ਗਈ ਹੈ। ਤਾਂ ਹੁਣ ਮੈਂ ਚਾਹੁੰਦਾ ਕਿ ਬਈ ਇਹ ਜਿਹੜੀ ਤੁਸੀਂ ਕਹਾਣੀ ਸੁਣਾ ਰਹੇ ਹੋ ਸਾਨੂੰ ਕਿ ਬਾਰ-ਬਾਰ ਕਿ ਅਸੀਂ ਗੋਡੇ ਨਹੀਂ ਟੇਕਾਂਗੇ, ਜਨਾਬ ਗੋਡੇ ਨਹੀਂ ਟੇਕੋ, ਬਲਕਿ ਲੱਤਾਂ ਤੇ ਖੜੇ ਹੋ, ਲੱਤਾਂ ਤੇ ਖੜੇ ਹੋ। ਮੈਂ ਇਧਰੋਂ ਜੰਮੂ ਕਸ਼ਮੀਰ ਦਾ ਵਾਸੀ ਹੋਣ ਦੇ ਨਾਤੇ, ਇੱਕ ਮੁਸਲਮਾਨ ਹੋਣ ਦੇ ਨਾਤੇ, ਮੈਂ ਤੁਹਾਨੂੰ ਇਹ ਮਤਲਬ ਆਪਣੀ ਕਮਿਊਨਿਟੀ ਦੀ ਤਰਫੋਂ, ਜੰਮੂ ਕਸ਼ਮੀਰ ਦੇ ਲੋਕਾਂ ਦੀ ਤਰਫੋਂ ਇੱਕ ਵਾਅਦਾ ਕਰਦਾ ਕਿ ਅਸੀਂ ਤੁਹਾਡੇ ਨਾਲ ਜਿਹੜਾ ਹੈ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਪਾਕਿਸਤਾਨ ਨਾਲ ਲੜਨ ਵਾਸਤੇ ਤਿਆਰ ਹਾਂ, ਆਪਣੀ ਜਾਨਾਂ ਦੇਣ ਵਾਸਤੇ ਤਿਆਰ ਹਾਂ। ਲੇਕਿਨ once for all, once for all ਇਸ ਸਾਰੇ ਸਿਆਪੇ ਨੂੰ ਖਤਮ ਕਰੋ, ਕਿਉਂਕਿ ਅਸੀਂ ਰੋਜ਼ਾਨਾ ਜਿਹੜਾ ਹੈ ਸੋਗ ਨਹੀਂ ਮਨਾ ਸਕਦੇ, ਰੋਜ਼ਾਨਾ ਜਿਹੜਾ ਅਸੀਂ ਆਪਣੀ ਭੈਣਾਂ ਭਰਾਵਾਂ ਦੀ ਜਾਨਾਂ ਨਹੀਂ ਦੇ ਸਕਦੇ। ਇਹ ਰੋਜ਼ ਦੋ ਰੋਜ਼ ਦੀ ਟੱਕਰ ਨੂੰ ਇੱਕ ਵਾਰੀ ਅਸੀਂ ਮਰ ਕੇ ਮੁੱਕ ਜਾਵਾਂਗੇ, ਕੋਈ ਮਸਲਾ ਨਹੀਂ, ਲੇਕਿਨ ਇਹਨੂੰ ਵੀ ਸਬਕ ਸਿਖਾ ਕੇ ਆਵਾਂਗੇ। ਉਸ ਵਾਸਤੇ ਖੜਾ ਹੋਣਾ ਪਏਗਾ ਸਾਡੀ ਸਰਕਾਰ ਨੂੰ, ਉਸ ਵਾਸਤੇ ਕੜੇ ਡਿਸੀਜਨ ਲੈਣੇ ਪੈਣਗੇ ਸਾਡੀ ਸਰਕਾਰ ਨੂੰ। ਉਹਦਾ ਹੀ ਲੈਂਦੇ ਨਹੀਂ। ਇਹ ਸਿਰਫ ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ ਕਰਕੇ ਇਧਰ ਕੋਈ ਨੁਕਸਾਨ ਹੋ ਗਿਆ, ਉਧਰ ਵੋਟ ਚਾਰ ਬਣਾ ਲਏ, ਉਧਰ ਕੋਈ ਨੁਕਸਾਨ ਹੋ ਗਿਆ, ਇਧਰ ਵੋਟ ਚਾਰ ਬਣਾ ਲਏ। ਬਸ ਇਹੋ ਡਰਾਮਾ ਔਰ ਇਹੋ ਬਕਵਾਸਨਾਮਾ ਜਿਹੜਾ ਚੱਲਦਾ ਹੈ, ਇਸਕੀ ਬੰਦ ਕਰਕੇ ਤੇ ਇਸਕੀ ਵਨਸ ਫਾਰ ਆਲ ਜਿਹੜਾ ਮੈਂ ਚਾਹੁੰਦਾ ਕਿ ਭਈ ਪਾਕਿਸਤਾਨ ਦੇ ਨਾਲ ਇੱਕ ਵਾਰੀ ਫੈਸਲਾ ਕਰ ਲੈਣਾ ਚਾਹੀਦਾ, ਆਰ ਪਾਰ ਦਾ ਇੱਕ ਵਾਰੀ ਜੰਗ ਹੋ ਜਾਣੀ ਚਾਹੀਦੀ, ਤਾਂ ਕਿ ਉਹ ਜਿਹੜਾ ਸਾਡੇ ਹਿੱਸਾ ਉਧਰ ਬਚਿਆ ਦਾ ਪਰਲੀ ਸਾਈਡ POK ਜਿਸ ਨੂੰ ਕਹਿੰਦੇ ਨੇ, ਪਾਕਿਸਤਾਨ ਆਕੂਪਾਈਡ ਕਸ਼ਮੀਰ, ਉਸ ਨੂੰ ਸਾਡੇ ਨਾਲ ਲਾ ਕੇ ਸਾਨੂੰ ਅਲੱਗ ਕੀਤਾ ਜਾਏ, ਸਿਆਪਾ ਮੁਕਾਇਆ ਜਾਏ। ਇਹ ਰੋਜ਼ ਰੋਜ਼ ਜਿਹੜੇ ਸਾਡੇ ਬੱਚੇ ਜਿਹੜੇ ਮਰ ਰਹੇ ਨੇ, ਤਾਂ ਇਸ ਜ਼ਵਾਲ ਚੋਂ ਸਾਨੂੰ ਬਾਹਰ ਕੱਢਿਆ ਜਾਏ।
ਤੁਹਾਨੂੰ ਲੱਗਦਾ ਕਿ ਭਾਰਤ ਅਜਿਹਾ ਚਾਹੇਗਾ ਕਿ ਜਿਸ ਤਰੀਕੇ ਨਾਲ ਇਹ ਚੀਜ਼ਾਂ ਹੋਈਆਂ ਨੇ, ਕਿਉਂਕਿ ਪਹਿਲਾਂ ਵੀ ਘਟਨਾ ਬਹੁਤ ਵੱਡੀ ਵਾਪਰੀ ਹੈ, ਜਿਹਦੇ ਮੈਂ ਪੁਲਵਾਮਾ ਦਾ ਅਸੀਂ ਜ਼ਿਕਰ ਕੀਤਾ, ਹੁਣ ਫਿਰ ਇਹ ਘਟਨਾ ਛੋਟੀ ਨਹੀਂ ਹੈਗੀ, ਕਿਉਂਕਿ 28 ਜੀ ਜਾਣੇ, ਕਿਉਂਕਿ ਉਹ ਇੱਕ ਘਰ ਦੇ ਜੀ ਨਹੀਂ ਹੈਗੇ, ਪੂਰੇ ਹਿੰਦੁਸਤਾਨ ਦੇ ਜੀ ਨੇ, ਉਹਨਾਂ ਦਾ ਜਾਣਾ ਉਹ ਬਹੁਤ ਔਖਾ ਹੈ ਸਭ ਦੇ ਲਈ, ਕਿਉਂਕਿ ਉਹਨਾਂ ਦੇ ਬੱਚੇ ਨੇ, ਉਹਨਾਂ ਦੀਆਂ ਭੈਣਾਂ ਨੇ, ਉਹਨਾਂ ਦੀਆਂ ਮਾਵਾਂ ਨੇ, ਉਹਨਾਂ ਦੀਆਂ ਬੀਬੀਆਂ ਨੇ। ਇਹ ਕੀ ਲੱਗਦਾ ਕਿ ਭਾਰਤ ਐਡਾ ਵੱਡਾ ਸਟੈਂਡ ਲਏਗਾ? ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪਾਕਿਸਤਾਨ ਨੂੰ ਇੱਕ ਵਾਰੀ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ, ਭਾਰਤ ਨੂੰ ਸਟੈਂਡ ਐਡਾ ਲੈਣਾ ਚਾਹੀਦਾ? ਕੀ ਲੱਗਦਾ ਕਿ ਸਾਡੀਆਂ ਏਜੰਸੀਆਂ, ਅਸੀਂ ਇੰਨੇ ਸਟਰੋਂਗ ਹੈਗੇ ਆ ਕਿ ਭਾਰਤ ਨੂੰ ਜਵਾਬ ਦੇ ਸਕਦੇ ਹਾਂ?
ਦੇਖੀਏ ਜੀ, ਸਾਡੇ ਕੋਲ ਵਰਲਡ ਦੀ ਬੈਸਟ ਆਰਮੀ ਹੈ, ਸਾਡੇ ਕੋਲ ਵਰਲਡ ਦੇ ਬੈਸਟ ਵਸਾਇਲ ਹਨ, ਸਾਡੇ ਕੋਲ ਬੈਸਟ ਜੰਗੀ ਸਾਰਾ ਸਾਜ਼ੋ ਸਾਮਾਨ ਹੈ, ਪਾਕਿਸਤਾਨ ਕੋਲ ਹੈ ਨਹੀਂ ਕੱਖ ਵੀ। ਲੇਕਿਨ ਉਹ ਸਭ ਦੇ ਹੁੰਦੇ ਹੁੰਦੇ ਆ, ਉਹ ਸਭ ਦੇ ਹੁੰਦੇ ਹੁੰਦੇ ਆ ਵੀ ਅਗਰ ਅਸੀਂ ਇਸ ਤਰੀਕੇ ਦੇ ਨਾਲ ਪਰੇਸ਼ਾਨ ਅੱਜ ਇਸ ਚੀਜ਼ ਨੂੰ ਲੈ ਕੇ ਕਿ ਵੀ ਸਾਡਾ ਕੋਈ ਜੀ ਪਾਕਿਸਤਾਨ ਅੱਗੇ ਜਿਹੜਾ ਇੱਕ ਤਰੀਕੇ ਦੇ ਅਸੀਂ ਲੱਤਾਂ ਜੋੜ ਕੇ ਉਸ ਦੇ ਅੱਗੇ ਬਿਲਕੁਲ ਲੰਬੇ ਪਏ ਦੇ ਹਾਂ, ਇਸ ਚੀਜ਼ ਨੂੰ ਲੈ ਕੇ ਜਿਹੜਾ ਇਹ ਸਾਰਾ ਸਿਲਸਿਲਾ ਮੈਂ ਸੋਚਦਾ ਕਿ ਬਈ ਇਸ ਦੇ ਉੱਪਰ ਵਨਸ ਫਾਰ ਆਲ ਕੰਮ ਕਾਜ ਹੋਣਾ ਚਾਹੀਦਾ। ਲੇਕਿਨ ਇਸ ਦੇ ਨਾਲ ਨਾਲ ਅਸੀਂ ਇਹ ਚੀਜ਼ ਕਰਨੀ ਹੈ ਕਿ ਭਾਈ ਸਾਹਿਬ, ਸਾਡੀ ਸਰਕਾਰ ਇੱਕ ਬੋਲਡ ਸਟੈਪ ਲੇ। ਅਗਰ ਉਹ 40 ਨੌਜਵਾਨ ਜਿਹੜੇ ਸਾਡੇ ਜਿਸ ਟਾਈਮ 40 ਬੱਚੇ ਜਿਹੜੇ ਸਾਡੇ ਮਾਰੇ ਸਨ, ਇਹਨਾਂ ਨੇ 300 ਕਿਲੋ RDX ਲਿਆ ਕੇ ਪੁਲਵਾਮਾ ਕੀਤਾ ਸੀ, ਉਸ ਟਾਈਮ ਅਸੀਂ ਜਵਾਬ ਦੇ ਦਿੱਤਾ ਹੁੰਦਾ ਤਾਂ ਉਹਨਾਂ 40 ਬੱਚਿਆਂ ਨਾਲ ਸਾਡੇ ਨਾਲ ਇਨਸਾਫ ਹੁੰਦਾ ਸੀ। ਮੈਂ ਸਮਝਦਾ ਉਹਨਾਂ 40 ਦੇ ਨਾਲ ਇਨਸਾਫ ਕੋਈ ਨਹੀਂ ਹੋਇਆ। ਲੱਖ ਤੋਂ ਜ਼ਿਆਦਾ ਕੈਜੁਅਲਟੀ ਜਿਹੜੀ ਜੰਮੂ ਕਸ਼ਮੀਰ ਦੇ ਅੰਦਰ ਇਸ ਤਰ੍ਹਾਂ ਹੋਈ ਦੀ ਹੈ ਸਿਵਲ ਕਿਲਿੰਗ ਦੀ, ਕਿਸੇ ਟਾਰਗੇਟ ਕਰਕੇ ਗੋਲੀ ਮਾਰਤੀ, ਕਿਸੇ ਕੁਝ ਕੀਤਾ, ਉਹਨਾਂ ਨਾਲ ਜਿਹੜਾ ਬਿਲਕੁਲ ਮੈਂ ਸਮਝਦਾ ਕਿ ਇੱਕ ਤਰੀਕੇ ਦਾ ਧੋਖਾ ਹੋਇਆ ਇਹਦਾ ਸਰਕਾਰ ਦੀ ਤਰਫੋਂ। ਅੱਜ ਇਹ 30 ਲੋਕ ਜਿਹੜੇ ਸਾਡੇ ਚਲੇ ਗਏ ਨਾ, ਅਗਰ ਇਹਨਾਂ ਦਾ ਵੀ ਕੋਈ ਇਸ ਤਰ੍ਹਾਂ ਨਹੀਂ ਹੁੰਦਾ, ਅਗਰ ਇਸ ਦਾ ਵੀ ਕੋਈ ਬਦਲਾ ਨਹੀਂ ਲਿਆ ਜਾਂਦਾ, ਤਾਂ ਮੈਂ ਸਮਝਦਾ ਇਹਨਾਂ ਦੇ ਨਾਲ ਵੀ ਧੋਖਾ ਔਰ ਆਉਣ ਵਾਲੀ ਜਨਰੇਸ਼ਨ ਵਿੱਚ ਜਿਹੜੇ ਸਾਡੇ ਭੈਣ ਭਰਾ ਮਰਦੇ ਰਹਿਣਗੇ, ਸਾਰਿਆਂ ਨਾਲ ਧੋਖਾ। ਫਿਰ ਇਹਦਾ ਧੋਖੇ ਤੋਂ ਇਲਾਵਾ ਕੁਝ ਨਹੀਂ ਹੈ। ਮੈਂ ਸਮਝ ਸਕਦਾ ਕਿ ਅਗਰ ਇਹੋ ਕੰਮ, ਇਹੋ ਚੀਜ਼ ਅਗਰ ਕਿਤੇ ਸਰਕਾਰ ਦੇ ਕਿਸੇ ਮੰਤਰੀ ਦੇ, ਕਿਸੇ ਸੰਤਰੀ ਦੇ, ਕਿਸੇ MP ਦੇ ਪਰਿਵਾਰ ਦੇ ਨਾਲ ਹੁੰਦੀ ਤਾਂ ਸ਼ਾਇਦ ਕੋਈ ਉਸਦਾ ਰਿਜ਼ਲਟ ਨਿਕਲਦਾ, ਕਿਉਂਕਿ ਆਮ ਆਦਮੀ ਨੂੰ ਤਾਂ ਹਿੰਦੁਸਤਾਨ ਵਿੱਚ ਇਨਸਾਨ ਸਮਝਿਆ ਹੀ ਨਹੀਂ ਜਾਂਦਾ ਵੀ। ਆਮ ਆਦਮੀ ਤਾਂ ਬਸ ਇਸ ਤਰ੍ਹਾਂ ਬਣਿਆ ਕਿ ਸਿਰਫ ਜਾ ਕੇ ਵੋਟ ਦੇ, ਇਹਨਾਂ ਨੂੰ ਪਾਵਰ ਵਿੱਚ ਲੈ, ਇਹਨਾਂ ਨੂੰ ਕੁਰਸੀ 'ਤੇ ਬਿਠਾਏ, ਉਸ ਤੋਂ ਬਾਅਦ ਖੱਡੇ 'ਚ ਜਾਏ, ਖੱਪੇ 'ਚ ਵੜੇ, ਜਿੱਥੇ ਮਰਜ਼ੀ ਵੜੇ ਜਾ ਕੇ। ਇਹ ਜਿਹੜੀ ਚੀਜ਼ ਹੈ, ਇਹ ਸਰਕਾਰ ਜਿਹੜੀ ਇਹ ਕਰ ਰਹੀ ਹੈ, ਇਸ ਤੋਂ ਲੱਗਦਾ ਹੈ ਕਿ ਬਈ, ਮੈਨੂੰ ਲੱਗਦਾ ਹੈ ਕਿ ਵੀ ਜਿਸ ਤਰ੍ਹਾਂ ਉਹ ਠੱਗੇ ਗਏ ਸਨ ਪਹਿਲੇ, ਇਸ ਤਰ੍ਹਾਂ ਇਹ 30 ਵੀ ਠੱਗੇ ਜਾਣਗੇ। ਹੁਣ ਚਲਾ ਗਿਆ ਜਿਸ ਬੰਦੇ ਦਾ ਘਰ ਦਾ ਕੋਈ ਪਰਿਵਾਰ ਦਾ ਬੰਦਾ ਚਲਾ ਗਿਆ, ਪਤਾ ਉਸੇ ਨੂੰ। ਲੋਕ ਸਾਡੇ ਇੱਥੇ ਅਖਾਣ ਹੈ ਕਿ ਕਹਿੰਦੇ ਨੇ ਕਿ ਬਈ ਜਿੱਥੇ ਤਪਦੀ ਹੈ ਤਾਂ ਜਿੱਥੇ ਬਲਦੀ ਹੈ ਤਪਦੀ ਉੱਥੇ ਹੀ ਹੈ। ਤਾਂ ਜਿਸ ਦੇ ਘਰ ਦਾ ਬੰਦਾ ਚੱਲ ਗਿਆ ਤਾਂ ਉਸੇ ਦਾ ਨੁਕਸਾਨ ਉਸਨੇ ਪਤਾ ਹੈ ਕਿ ਯਾਰ ਉਸਦੀ ਫੈਮਿਲੀ ਕਿਸ ਤਰ੍ਹਾਂ ਡਿਸਟਰਬ ਹੋਈ ਹੈ, ਆਉਣ ਵਾਲਾ ਮਤਲਬ ਪੂਰਾ ਫਿਊਚਰ ਖਰਾਬ ਹੋ ਗਿਆ ਉਹਨਾਂ ਦਾ, ਉਹ ਉਹਨਾਂ ਨੂੰ ਪਤਾ ਹੈ।
ਤੁਸੀਂ ਇਹ ਕਹਿਣਾ ਚਾਹ ਰਹੇ ਹੋ ਜਿਹਦੇ ਘਰ ਅੱਗ ਲੱਗੀ ਹੈ ਉਹਨੂੰ ਪਤਾ ਹੈ ਕਿ ਘਰ ਦੇ ਵਿੱਚ ਕੀ ਬੀਤ ਰਹੀ ਹੈ।
ਜੀ ਜੀ।
ਜੀ, ਜਿਹਦੇ ਘਰ ਅੱਗ ਲੱਗੀ ਹੈ ਉਹਨੂੰ ਪਤਾ ਹੈ ਕਿ ਸਾਡੇ ਨਾਲ ਕੀ ਹੋ ਰਿਹਾ। ਪਰ ਇੰਡੀਆ ਆਲ ਓਵਰ ਦੀ ਲੋਕ ਇਹ ਕਹਿ ਰਹੇ ਨੇ ਕਿ ਵੀ ਸਰਕਾਰ ਨੂੰ ਸਖਤ ਸਟੈਂਡ ਲੈਣਾ ਚਾਹੀਦਾ, ਜਿਵੇਂ ਤੁਸੀਂ ਕਹਿ ਰਹੇ ਹੋ।
ਬਿਲਕੁਲ।
ਪਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਪੁਖਤਾ ਪ੍ਰਬੰਧ ਹੁਣ ਕਰ ਰਹੇ ਆ, ਸਾਰੀਆਂ ਏਜੰਸੀਆਂ ਅਲਰਟ ਤੇ ਨੇ, ਅਸੀਂ ਕੁਝ ਕੁ ਦਿਨਾਂ ਦੇ ਵਿੱਚ ਹੀ ਕਹਿੰਦੇ ਇਹਨੂੰ ਕਰ ਲਵਾਂਗੇ, ਕਿਉਂਕਿ ਜਿਵੇਂ ਤਿੰਨ ਚਾਰ ਜਣਿਆਂ ਦੀਆਂ ਫੋਟੋਆਂ ਰਿਲੀਜ਼ ਕੀਤੀਆਂ ਟੈਰਰਿਸਟ ਜਿਹੜੇ ਸੀਗੇ ਅੱਤਵਾਦੀ।
ਜੀ ਜੀ। ਦੇਖੋ ਇੱਕ ਚੀਜ਼ ਤਾਂ ਕਹਿਣ ਦੀ ਹੈ ਨਾ ਕਿ ਅਗਰ ਤਿੰਨ ਚਾਰ ਟੈਰਰਿਸਟ ਦਾ ਫੋਟੋ ਮਿਲ ਗਏ ਇਹਨਾਂ ਨੂੰ, ਯਾਰ ਫੋਟੋ ਮਿਲ ਗਏ ਸਰ, ਤਾਂ ਇਹ ਅਟੈਕ ਤੋਂ ਪਹਿਲੇ ਕਿਉਂ ਨਹੀਂ ਲੱਭੇ ਭਾਈ? ਪਹਿਲਾ ਸਵਾਲ ਤਾਂ ਸਾਡਾ ਇਹ ਹੈ। ਯਾਰ ਅੱਜ ਤੁਹਾਨੂੰ ਫੋਟੋ ਲੱਭ ਰਹੇ ਤਾਂ 2 ਦਿਨ ਪਹਿਲੇ ਲੱਭ ਗਏ ਹੁੰਦੇ, ਸਾਡੇ 30 ਬੰਦੇ ਜਿੰਦੇ ਹੁੰਦੇ ਨਾ ਅੱਜ। ਅੱਜ ਉਹ 30 ਬੰਦੇ ਇਸ ਦੁਨੀਆ ਨੂੰ ਛੱਡ ਕੇ ਚੱਲ ਗਏ, ਗੋਲੀਆਂ ਖਾ ਕੇ। ਉਹਨਾਂ ਨੇ ਕੀ ਗੁਨਾਹ ਕੀਤਾ ਸੀ, ਉਹ ਇਸ ਦੁਨੀਆ ਚੱਲ ਗਏ। ਹੁਣ ਤੁਸੀਂ ਫੋਟੋ ਰਿਲੀਜ਼ ਕੀਤੇ ਉਹਨਾਂ ਦੇ, ਫੋਟੋ ਰਿਲੀਜ਼ ਕਰਨ ਤੋਂ ਬਾਅਦ ਵੀ ਕੱਲ ਨੂੰ ਤੁਸੀਂ ਕਿਤੇ ਚਾਰ ਮਿਲੀਟੈਂਟ ਮਾਰੋਗੇ, ਕਹੋਗੇ ਜੀ ਅਸੀਂ ਬਦਲਾ ਲੈ ਲਿਆ, ਅਸੀਂ ਇਹ ਨਹੀਂ ਮੰਨਦੇ ਉਸ ਨੂੰ। ਸਾਨੂੰ ਕੀ ਪਤਾ ਇਹ ਯੂਐਨ ਕੇ ਹੋ ਰਹੇ ਨੇ। ਇਸ ਦੀ ਜੜ ਨੂੰ ਨਹੀਂ ਜਿੰਨੀ ਦੇਰ ਪੁੱਟੋਗੇ, ਜਦ ਤੱਕ ਇਸ ਦੀ ਜੜ ਨੂੰ ਨਹੀਂ ਬਾਹਰ ਕੱਢੋਗੇ, ਤਾਂ ਸਾਨੂੰ ਕੀ ਪਤਾ ਲੱਗਣਾ ਹੈ ਕਿ ਬਈ ਇਹ ਜਿਹੜਾ ਹੈ ਕਿ ਕਿਸ ਤਰੀਕੇ ਸੇ ਕੀ ਹੋਇਆ ਤਾਂ ਕੀ ਸਾਡਾ ਬਦਲਾ। ਸਾਡਾ ਬਦਲਾ ਇੱਕੋ ਹੀ ਹੈ ਜਨਾਬ ਇਸ ਟਾਈਮ। ਉਸ ਬਦਲੇ ਦਾ ਇੱਕ ਕਾਰਨ ਜਿਹੜਾ ਸਿਸਟਮ ਮੈਨੂੰ ਸਮਝ ਆਉਂਦਾ ਉਹ ਇਹੋ ਹੈ ਕਿ ਭਾਈ ਸਾਹਿਬ, ਪਾਕਿਸਤਾਨ ਦੇ ਨਾਲ ਵਨਸ ਫਾਰ ਆਲ ਸੈਟਲਮੈਂਟ ਕਰਨੀ ਪਏਗੀ ਔਰ ਇਹ ਇੱਕ ਤਰੀਕਾ ਕਰਨ ਦਾ ਸਾਡਾ ਕਿ ਭਾਈ ਪਾਕਿਸਤਾਨ ਕੀ ਜਿਹੜਾ ਮੂੰਹ ਤੋੜ ਜਵਾਬ ਜਿਹੜਾ ਦਿੱਤਾ ਜਾਏ, ਤਾਂ ਤਾਂ ਹੀ ਜਾ ਕੇ ਮਸਲਾ ਇਹ ਹੱਲ ਹੋ ਸਕਦਾ। ਤਾਂ ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਕੋਈ ਇਸ ਦਾ ਹੱਲ ਜਿਹੜਾ ਲੱਗ ਰਿਹਾ ਹੈ ਕਿ ਨਿਕਲ ਰਿਹਾ ਹੈ। ਕੱਲ ਨੂੰ ਤੁਸੀਂ ਇਸੇ ਗੋਲ ਮੋਲ ਗੱਲਾਂ ਕਰਕੇ ਵੀ ਅਸੀਂ ਚਾਰ ਮਿਲੀਟੈਂਟ ਸਨ, ਉਹ ਇੱਥੇ ਮਾਰਤੇ, ਉੱਥੇ ਮਾਰਤੇ, ਅਸੀਂ ਬਦਲਾ ਲੈ ਲਿਆ, ਉਸ ਨੂੰ ਸਾਨੂੰ ਨਹੀਂ ਮੰਨਦੇ, ਕਿਉਂਕਿ ਅਸੀਂ ਇਹ ਦੇਖਦੇ ਸੁਣਦੇ 50 ਸਾਲ ਮੇਰੀ ਉਮਰ ਹੋਈ ਹੈ, ਤਾਂ 17 18 ਸਾਲ ਤੇ 80 ਸਾਲ ਦਾ ਇਹ ਜਿਹੜਾ ਸਿਆਪਾ ਸਾਨੂੰ ਜੰਮੂ ਕਸ਼ਮੀਰ ਪਿਆ ਸੀ, ਤਾਂ ਅੱਜ ਤੱਕ ਮਤਲਬ 50 ਸਾਲ ਮੈਂ ਵੀ ਬੁੱਢਾ ਹੋ ਗਿਆ, ਹੁਣ ਅਗਲੀ ਜਨਰੇਸ਼ਨ ਜਿਹੜੀ ਹੈ ਉਹ ਸਾਡੀ ਉਮਰ ਤੇ ਪੁੱਜ ਗਈ ਦੀ ਹੈ।
ਤਾਂ ਇਹ ਮਸਲਾ ਜਿਹੜਾ 30 ਸਾਲ ਤੋਂ ਚੱਲਦਾ ਆਇਆ, ਅੱਗੇ ਵੀ ਚੱਲਦਾ ਰਹੇਗਾ। ਸਾਡੀ ਜਾਨਾਂ ਇਸ ਤਰ੍ਹਾਂ ਜਾਂਦੀਆਂ ਰਹਿਣਗੀਆਂ, ਇਸੇ ਤਰ੍ਹਾਂ ਹੋਮ ਮਿਨਿਸਟਰ ਸਾਹਿਬ ਆਉਂਦੇ ਰਹਿਣਗੇ, ਇਸੇ ਤਰ੍ਹਾਂ ਪ੍ਰਾਈਮ ਮਿਨਿਸਟਰ ਸਾਹਿਬ ਆਉਂਦੇ ਰਹਿਣਗੇ ਔਰ ਲੋਕਾਂ ਨੂੰ ਠੱਗਦੇ ਰਹਿਣਗੇ। ਇਹ ਠੱਗਣ ਵਾਲਾ ਕੰਮ ਜਿਹੜਾ ਬੰਦ ਕਰਕੇ ਹੁਣ ਸਰਕਾਰ ਨੂੰ ਕੋਈ ਕੜਾ ਕਦਮ ਲੈਣਾ ਚਾਹੀਦਾ, ਜਿਸ ਦਾ ਇੱਕ ਵਨਸ ਫਾਰ ਆਲ ਜਿਹੜਾ ਸੋਲੂਸ਼ਨ ਨਿਕਲੇ।
ਚੌਧਰੀ ਜੀ, ਕੀ ਤੁਸੀਂ ਮੰਨਦੇ ਹੋ, ਕਹਿੰਦੇ ਇੱਕ ਤਸਵੀਰ ਬੜੀ ਵਾਇਰਲ ਹੋ ਰਹੀ ਹੈ, ਇਹ ਕਿਹਾ ਜਾ ਰਿਹਾ ਹੈ ਕਿ ਧਰਮ ਪੂਛ ਕੇ ਮਾਰਾ ਗਿਆ, ਮੌਤ ਵੀ ਦਿੱਤੀ ਧਰਮ ਦੇਖ ਕੇ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ? ਇਹ ਬਾਕੀ ਕੋਈ ਸੀਗੇ ਜਿਹੜੇ ਵੀ ਜਿਹੜੇ ਮੁਸਲਮ ਨੇ ਉਹਨਾਂ ਨੂੰ ਛੱਡ ਦਿਓ, ਜਿਹੜੇ ਮੁਸਲਮ ਨਹੀਂ ਹੈਗੇ ਉਹਨਾਂ ਨੂੰ ਮਾਰ ਦਿਓ?
ਦੇਖੋ, ਸੇਮ ਫੋਟੋਗ੍ਰਾਫ ਦੇਖ ਕੇ, ਸੇਮ ਉਸ ਤਰੀਕੇ ਦੀਆਂ ਚੀਜ਼ਾਂ ਜਿਹੜੀ ਤੁਹਾਡੇ ਕੋਲ ਪੁੱਜੀਆਂ, ਸਾਡੇ ਕੋਲ ਵੀ ਉਸ ਤਰ੍ਹਾਂ ਦੀ ਪੁੱਜੀਆਂ ਕਿ ਬਈ ਧਰਮ ਪੁੱਛਿਆ ਗਿਆ, ਨਾਂ ਪੁੱਛਿਆ ਗਿਆ, ਉਹਨਾਂ ਨੂੰ ਕਿਹਾ ਗਿਆ ਕਲਮਾ ਪੜੋ, ਇਸ ਤਰ੍ਹਾਂ ਚੀਜ਼ਾਂ ਕਰੋ, ਇਹ ਕਰੋ, ਤਾਂ ਉਸ ਤੋਂ ਬਾਅਦ ਗੋਲੀ ਮਾਰ ਦਿੱਤੀ ਗਈ ਜੀ। ਇਹੋ ਚੀਜ਼ਾਂ ਸਾਡੇ ਕੋਲ ਹੀ ਪੁੱਜੀਆਂ। ਮੈਂ ਉਹਨਾਂ ਕੋਲੋਂ ਪੁੱਛਦਾ ਹਾਂ ਕਿ ਬਈ ਕਿਹੜਾ ਇਸਲਾਮ ਤੁਸੀਂ ਪੜ੍ਹ ਕੇ ਆਏ ਹੋ, ਕਿਹੜੇ ਨਬੀ ਨੂੰ ਤੁਸੀਂ ਪੜ੍ਹ ਕੇ ਆਏ ਹੋ? ਸਾਡੇ ਨਬੀ ਦਾ ਮਤਲਬ ਕਹਿਣਾ ਇਹ ਸੀ ਕਿ ਅਗਰ ਤੁਸੀਂ ਜ਼ਰੂਰਤ ਤੋਂ ਜ਼ਿਆਦਾ ਪਾਣੀ ਜ਼ਾਇਆ ਨਹੀਂ ਕਰ ਸਕਦੇ, ਜ਼ਰੂਰਤ ਤੋਂ ਜ਼ਿਆਦਾ ਪਾਣੀ ਜ਼ਾਇਆ ਨਹੀਂ ਕਰ ਸਕਦੇ। ਅਸੀਂ ਉਸ ਕੌਮ ਦੇ ਬੰਦੇ ਕਿਹੜੀ ਕੌਮ ਨੂੰ ਬਦਨਾਮ ਕਰਨ ਵਾਸਤੇ ਆਏ ਤੇ ਕੀ ਕਰਕੇ ਰਹੇ ਨੇ ਔਰ ਹੋ ਕੇ ਰਿਹਾ ਹੈ? ਤੇ ਇਹ ਤਾਂ ਲੋਕੀ ਕਹਿੰਦੇ ਨੇ ਕਿ ਜੀ ਉਹ ਇਸਲਾਮਿਸਟ ਹੈ, ਉਹ ਮੁਸਲਮਾਨ। ਭਾਈ ਸਾਹਿਬ, ਜੰਮੂ ਕਸ਼ਮੀਰ ਦੇ ਲੋਕ, ਔਰ ਮੈਂ ਆਪਣੀ ਗੱਲ ਦੱਸਾਂ ਕਿ ਅਸੀਂ ਜੰਮੂ ਕਸ਼ਮੀਰ ਦੇ ਲੋਕ, ਅਸੀਂ ਜਿਨ੍ਹਾਂ ਨੇ ਕੱਲ ਇਹ ਕਾਂਡ ਕੀਤਾ ਹੈ, ਜਿਨ੍ਹਾਂ ਨੇ ਕੱਲ ਸਾਡੇ ਭੈਣਾਂ ਭਰਾਵਾਂ ਨੂੰ ਮਾਰਿਆ ਹੈ, ਇਹਨਾਂ ਨੂੰ ਅਸੀਂ ਇਨਸਾਨ ਨਹੀਂ ਸਮਝਦੇ। ਮੁਸਲਮਾਨ ਹੋਣਾ ਤਾਂ ਬੜੀ ਦੂਰ ਦੀ ਗੱਲ ਹੈ, ਅਸੀਂ ਇਹਨਾਂ ਨੂੰ ਇਨਸਾਨ ਨਹੀਂ ਸਮਝਦੇ। ਮੈਂ ਕਹਿੰਦਾ ਕਿ ਬਈ ਮੁਸਲਮਾਨ ਹੋਣ ਤੋਂ ਪਹਿਲੇ ਤੁਸੀਂ ਇਨਸਾਨ ਤਾਂ ਹੋ ਜਾਓ। ਮੁਸਲਮਾਨਾਂ ਦਾ ਮੁਸਲਮਾਨ
ਤੁਹਾਨੂੰ ਲੱਗਦਾ ਹੈ ਇਹ ਕਲੀਅਰ ਹੋ ਗਿਆ ਕਿ ਉਹ ਮੁਸਲਮਾਨ ਹੀ ਸੀਗੇ? ਤੁਸੀਂ ਮੰਨਦੇ ਹੋ ਚੌਧਰੀ ਜੀ ਕਿ ਉਹ ਮੁਸਲਮਾਨ ਹੀ ਸੀਗੇ ਜਾਂ ਉਹਨਾਂ ਦੇ ਪਿੱਛੇ ਵੀ ਕੁਝ ਹੋ ਸਕਦਾ ਹੈ?
ਪਿੱਛੇ ਵੀ ਕੁਝ ਹੋ ਸਕਦਾ ਜੀ, ਰੱਬ ਜਾਣੇ ਉਹ ਕਿਸ ਤਰੀਕੇ ਦੀ ਸਾਜ਼ਿਸ਼ ਹੈ ਇਹ। ਇਸ ਤਰੀਕੇ ਸੇ ਕਈ ਵਾਰ ਇਸ ਤਰੀਕੇ ਸੇ ਪੋਰਟਰੇ ਚੀਜ਼ਾਂ ਕੀਤੀਆਂ ਜਾਂਦੀਆਂ ਤਾਂ ਕਿ ਸਾਹਮਣੇ ਨੂੰ ਲੱਗੇ, ਤਾਂ ਕਿ ਇੱਥੇ ਇੱਕ ਫਸਾਦ ਬਣੇ। ਦੇਖੋ, ਬੰਦੇ ਨੂੰ ਮਾਰਨਾ ਹੈ, ਬੰਦੇ ਨੂੰ ਮਾਰਿਆ, ਉਹਨਾਂ ਨੇ ਅਗਰ ਇਹ ਸਵਾਲ ਪੁੱਛੇ, ਇਹ ਚੀਜ਼ਾਂ ਬਾਹਰ ਆਈਆਂ, ਤਾਂ ਅਗਲੇ ਨੂੰ ਪਤਾ ਹੀ ਹੈ ਕਿ ਸੋਚੀ ਸਮਝੀ ਸਾਜ਼ਿਸ਼ ਹੈ ਕਿ ਤਾਂ ਕਿ ਇੱਥੇ ਹਿੰਦੂ ਮੁਸਲਮਾਨ ਹੋਏ, ਇਹ ਆਪਸ ਵਿੱਚ ਭੈਣ ਭਰਾ ਜਿਹੜੇ ਲੱਗਣ, ਇੱਕ ਦੂਜੇ ਦੇ ਪਿੱਛੇ ਲੱਗਣ, ਉਹ ਮਰਨ। ਦੂਸਰੀ ਤਰਫ ਦੇਖੋ ਨਾ ਕਿ ਜੰਮੂ ਕਸ਼ਮੀਰ ਦੇ ਅੰਦਰ ਇੱਕ ਵਾਹਿਦ ਰਿਆਸਤ ਹੈ ਹਿੰਦੁਸਤਾਨ ਪੂਰੇ ਦੀ, ਜਿਸ ਦੇ ਅੰਦਰ ਪਾਪੂਲੇਸ਼ਨ ਜਿਹੜੀ ਹੈ ਉਹ ਮੁਸਲਿਮ ਪਾਪੂਲੇਸ਼ਨ, ਮੈਜੋਰਿਟੀ ਮੁਸਲਿਮ ਪਾਪੂਲੇਸ਼ਨ ਹੈ, ਮੋਰ ਦੈਨ 80% ਲੋਕ ਇੱਥੇ ਮੁਸਲਮਾਨ ਹਨ। ਤਾਂ ਅੱਜ ਕਿਹੜਾ ਘਰ ਐਸਾ ਖਾਲੀ ਹੈ ਕਿ ਵੀ ਜਿਸ ਘਰ ਮਾਤਮ ਨਹੀਂ ਮਨਾਇਆ ਗਿਆ? ਤੇ ਕਿਆ ਸਾਰੇ ਮੁਸਲਮਾਨ ਜਿਹੜੇ ਉਹ ਉਹਨਾਂ ਦੇ ਨਾਲ ਹੋ ਗਏ? ਇਹ ਇੱਕ ਤਰੀਕੇ ਦੀ ਸਾਜ਼ਿਸ਼ ਦੇ ਨਾਲ ਇਹ ਸਾਰੀ ਚੀਜ਼ਾਂ ਕੀਤੀ ਜਾ ਰਹੀਆਂ। ਇਸ ਦੇ ਪਿੱਛੇ ਅਗਰ ਪਾਕਿਸਤਾਨ ਹੈ ਤਾਂ ਪਾਕਿਸਤਾਨ ਦੀ ਏਜੰਸੀ ਹੋਣੀ ਹੈ, ਆਈਐਸਆਈ, ਉਹਨਾਂ ਦੀ ਆਰਮੀ, ਸਾਹਮਣੇ ਆਮਣੇ ਤੋਂ ਲੜ ਨਹੀਂ ਸਕਦੇ ਹਰਾਮਖੋਰ। ਤਾਂ ਇਸ ਤਰੀਕੇ ਦੀਆਂ ਚੀਜ਼ਾਂ, ਇਸ ਤਰੀਕੇ ਦੀ ਟੈਕਨੀਕਾਂ ਅਪਣਾਈ ਜਾਂਦੀਆਂ ਤਾਂ ਕਿ ਇਹਨਾਂ ਦੀ ਇੱਕ ਇੰਟਰਨਲ ਜੰਗ ਆਪਣੀ ਸ਼ੁਰੂ ਹੋ ਜਾਏ। ਜ਼ਾਹਿਰ ਸੀ ਗੱਲ ਹੈ ਕਿ ਇੱਥੇ ਅਗਰ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਹਿੰਦੂ ਮੁਸਲਮਾਨ ਆਪਸ ਵਿੱਚ ਕਰਾਂਗੇ ਤਾਂ ਮਤਲਬ ਇੰਟਰਨਲ ਜੰਗ ਹੋਈ ਨਾ, ਤੇ ਇਹ ਹਰਾਮਖੋਰ ਬਾਹਰ ਬੈਠ ਕੇ ਤਾਂ ਤਮਾਸ਼ਾ ਦੇਖਣਗੇ। ਬਸ ਇਸੇ ਤਰੀਕੇ ਦੀ ਸਾਜ਼ਿਸ਼ਾਂ ਜਿਹੜੀਆਂ ਨੇ ਹਿੰਦੁਸਤਾਨ ਦੇ ਅੰਦਰ ਕੀਤੀ ਜਾਂਦੀਆਂ ਨੇ। ਔਰ ਇਹ ਤਾਂ ਹਮੇਸ਼ਾ ਮਤਲਬ ਆਰਐਸਐਸ ਦਾ ਜਿਹੜਾ ਕੰਮ ਹੈ ਜੋ ਪਾਕਿਸਤਾਨ ਦਾ ਔਰ ਪਾਕਿਸਤਾਨ ਦੇ ਜਿਹੜੀ ਏਜੰਸੀਆਂ ਨੇ, ਇਸ ਦਾ ਜਿਹੜਾ ਆਰਮੀ ਦਾ ਸਿਸਟਮ ਹੈ, ਇਹਨਾਂ ਦਾ ਹਰਾਮ ਪੁਣੇ ਦਾ ਕੰਮ ਹਮੇਸ਼ਾ ਹੀ ਹੋ ਰਿਹਾ ਹੈ। ਸਾਡਾ ਕਹਿਣਾ ਇਹ ਹੈ ਕਿ ਇਹਨਾਂ ਦੇ ਹਰਾਮ ਪੁਣੇ ਨੂੰ ਖਤਮ ਕਰਨ ਵਾਸਤੇ ਇੱਕੋ ਇਲਾਜ ਹੈ ਭਾਈ, ਇਹਨਾਂ ਦਾ ਇਲਾਜ ਕਰੋ। ਉਹ ਜਿਹੜਾ ਆਜ਼ਾਦ ਕਸ਼ਮੀਰ ਉਧਰ ਨੇ ਲੈ ਕੇ ਰੱਖਿਆ, ਉਸ ਨੂੰ ਲਿਆਓ ਸਾਡੇ ਨਾਲ ਵਾਪਸ, ਸਾਡਾ ਏਰੀਆ ਹੈ, ਸਾਡੇ ਲੋਕ ਨੂੰ ਉਹਨਾਂ ਤੇ ਸਾਰਾ ਸਿਆਪਾ ਖਤਮ ਹੋ ਜਾਏਗਾ। ਇੱਕ ਟੋਟਾ ਇਸ ਦਾ ਪਹਿਲੇ ਕੀਤਾ ਸੀ, ਕੋਈ 10 ਸਾਲ ਆਰਾਮ ਕੀਤਾ ਸੀ, ਦੋ ਤਰ੍ਹਾਂ ਟੋਟੇ ਇਸ ਦੇ ਹੋਰ ਹੋ ਜਾਣਗੇ ਤਾਂ ਫਿਰ ਖਲਾਸੀ ਹੋ ਜਾਏਗੀ ਸਾਡੀ।
ਬਿਲਕੁਲ, ਬਹੁਤ ਸ਼ੁਕਰੀਆ ਚੌਧਰੀ ਜੀ, ਤੁਸੀਂ ਗੱਲਬਾਤ ਕੀਤੀ, ਸਾਡੇ ਚੈਨਲ ਦੇ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ। ਤਾਂ ਸਫੀਰ ਚੌਧਰੀ ਜੀ ਸਾਡੇ ਨਾਲ ਜੁੜੇ ਹੋਏ ਸੀਗੇ, ਕਿਉਂਕਿ ਅੱਜ ਇਹਨਾਂ ਨੇ ਪ੍ਰੋਟੈਸਟ ਕੀਤਾ। ਖਾਸ ਤੌਰ ਦੇ ਉੱਤੇ ਇਹਨਾਂ ਨੇ ਇਹ ਜ਼ਰੂਰ ਕਿਹਾ ਕਿ ਧੰਨਵਾਦ ਤੁਹਾਡਾ ਕਿ ਤੁਸੀਂ ਸਾਨੂੰ ਸਮਾਂ ਦਿੱਤਾ, ਕਿਉਂਕਿ ਸਾਡੀ ਆਵਾਜ਼ ਹਰ ਥਾਂ ਦੇ ਉੱਤੇ ਦਬਾਈ ਜਾਂਦੀ ਹੈ। ਜੇ ਅਸੀਂ ਪ੍ਰੋਟੈਸਟ ਕਰਨ ਜਾਂਦੇ ਹਾਂ ਸਰਕਾਰ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ, ਤਾਂ ਸਾਡੀ ਆਵਾਜ਼ ਦਬਾਈ ਜਾਂਦੀ ਹੈ। ਕਈਆਂ ਨੂੰ ਕਹਿੰਦੇ ਇੱਕ ਪੱਤਰਕਾਰ ਸੀਗੇ, ਉਹਨਾਂ ਨੂੰ ਵੀ ਕੁੱਟਿਆ, ਸਵਾਲ ਪੁੱਛਿਆ ਗਿਆ ਤਾਂ ਉਹ ਇਸ ਵਕਤ ਹਸਪੀਟਲ ਦੇ ਵਿੱਚ ਦਾਖਲ ਨੇ। ਪਰ ਅਸੀਂ ਇਹ ਤੁਹਾਡੇ ਤੱਕ ਤਸਵੀਰ ਪਹੁੰਚਾਈ ਹੈ, ਜਿਵੇਂ ਉਹਨਾਂ ਨੇ ਬੇਬਾਕੀ ਦੇ ਨਾਲ ਇਹ ਸਵਾਲ ਚੁੱਕੇ ਨੇ ਕਿ ਜਿਸ ਤਰੀਕੇ ਨਾਲ ਫੇਲੀਅਰ ਹੈ ਏਜੰਸੀਆਂ ਦਾ, ਏਜੰਸੀਆਂ ਪਹਿਲਾਂ ਕਿਉਂ ਨਹੀਂ ਜਾਗਦੀਆਂ, ਕਿਉਂ ਨਹੀਂ ਇਹ ਚੀਜ਼ਾਂ ਅਲਰਟ ਕਰਦੀਆਂ, ਉਹਨਾਂ ਨੂੰ ਜਦੋਂ ਪਤਾ ਹੁੰਦਾ ਕਿਉਂ ਨਹੀਂ ਸਕੈਚ ਜਾਰੀ ਕੀਤੇ ਜਾਂਦੇ? ਜਦੋਂ ਸਭ ਕੁਝ ਕਾਂਡ ਹੋ ਜਾਂਦੇ ਨੇ ਇਸ ਤਰੀਕੇ ਦੇ, ਉਸ ਤੋਂ ਬਾਅਦ ਫਿਰ ਏਜੰਸੀਆਂ ਅਲਰਟ ਤੇ ਆ ਜਾਂਦੀਆਂ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮ ਸਹਿਯੋਗ ਤੇ ਸੀ ਜਗਮੀਤ, ਧੰਨਵਾਦ।